ਪੂਰੀ।
ਬੇਟੇ ਨੂੰ ਘਰੋਂ ਲੈ ਕੇ ਆਏ ਆ।
ਕਦ ਤੋਂ ਲੈ ਗਿਆ ਘਰੋਂ?
ਇਹ ਕਹਿੰਦੇ ਤੇਲੀਆਂ ਮਹੱਲੇ ਚੋਰੀ ਹੋਈ ਹੈ।
ਤੇਲੀਆਂ ਮਹੱਲੇ ਚੋਰੀ।
ਚੋਰੀ ਹੋਈ ਸੀ, ਦੱਸਦੇ ਕਿ ਉਸ ਮੁਤਾਬਕ ਤੇ ਵੱਡੀ ਅਪਡੇਟ ਆ ਰਹੀ ਹੈ। ਇਸ ਵੇਲੇ ਦੇਖ ਸਕਦੇ ਹੋ ਦੋਨੇ ਪਾਸੇ
ਚੋਰੀ ਉਹਨੇ ਕੀਤੀ ਆ।
ਹੰਗਾਮਾ ਹੋ ਰਿਹਾ ਥਾਣੇ ਪੰਜ ਦੇ ਵਿੱਚ ਜੀ।
ਇੱਕ ਮਿੰਟ, ਗੱਲ ਸੁਣੋ।
ਮੁੰਡਾ ਸਾਹਮਣੇ ਦੇਖੋ ਜੀ,
ਇਹ ਲਾਈਵ ਹੋਏ ਆ, ਦੇਖ ਸਕਦੇ ਹੋ।
ਲੜਕੇ ਦੀ ਮਾਂ ਆ ਤੇ ਦੂਸਰੇ ਪਾਸੇ ਜਿਹੜੇ ਦੀ ਚੋਰੀ ਹੋਈ ਹੈ ਘਰ ਉਹਨਾਂ ਦੀ ਹੈ ਜੀ।
ਮਰ ਗਏ ਤੇ ਮੈਂ ਜ਼ਿੰਮੇਵਾਰ।
ਇੱਕ ਮਿੰਟ ਜੀ, ਇੱਕ ਮਿੰਟ।
ਕੋਈ ਗੱਲ ਨਹੀਂ, ਮੈਂ ਮਾਰ ਦੇਣਾ ਜੇ ਗੱਲ ਦਾ।
ਨਹੀਂ, ਕੀ ਗੱਲ ਕੀ ਦੱਸੋ ਮਾੜੇ ਹੁਣ।
ਘਰੋਂ ਲੈ ਕੇ ਆਏ ਜੀ।
ਅੱਛਾ।
ਘਰੋਂ ਤਾਂ ਹੀ ਲੈ ਕੇ ਆਏ ਭਾਈ, ਚੋਰ ਹੈ।
ਉਹ ਪਿਆ ਵੀ ਲੈ
ਮਹੱਲਾ ਕਹਿ ਰਿਹਾ ਚੋਰ ਹੈ।
ਨਸ਼ਾ ਕਰਦਾ ਕਾਕਾ ਜੀ?
ਇੱਕ ਮਿੰਟ।
ਇੱਕ ਮਿੰਟ, ਸਵਾਲ ਲੈ ਲਈ ਉਹਨਾਂ ਦੇ। ਅੱਛਾ ਜੀ।
ਹਾਂਜੀ।
ਕਿ ਉਹ ਕਿਹਦੀ ਤੁਸੀਂ ਗੋਲੀ ਦੇਣ ਆਏ ਮੰਨ ਲਿਆ, ਕਿਹਦੀ ਨਾ ਕੋਈ ਵੀਡੀਓ ਦੀ ਕੈਮਰੇ ਵਿੱਚ ਬਣੀ ਗਈ, ਉਹ ਵੀਡੀਓ ਦਾ ਕੀ ਇਹਦਾ ਵੇ?
ਗੋਲੀ ਮੈਂ ਉਹੀ ਸਰ ਨੂੰ ਦੇਣ ਆਈ ਆ।
ਇਹ ਪ੍ਰੈਗਾ ਕੌਣ ਖਾਂਦਾ ਜੀ ਪ੍ਰੈਗਾ?
ਬੇਟਾ ਖਾਂਦਾ ਜੀ।
ਤੁਹਾਡਾ ਬੇਟਾ ਖਾਂਦਾ ਤੇ ਉਹ ਸੀਸੀਟੀਵੀ ਦਿਖਾ ਰਿਹਾ ਮੁੰਡਾ ਕੌਣ ਹੈ ਜੀ ਉਹ?
ਜਿਹੜਾ ਪੀਲੀ ਟੀ-ਸ਼ਰਟ ਵਾਲਾ।
ਪਤਾ ਨਹੀਂ, ਉਹਨਾਂ ਨੇ ਦਿਖਾਈ ਹੈ, ਕਹਿੰਦੇ ਕਿ ਤੁਹਾਡੇ ਮੁੰਡੇ ਨੇ ਚੋਰੀ ਕੀਤੀ ਹੈ ਜੀ। ਆਹ ਦੇਖੋ ਜੀ, ਆਹ ਵੀਡੀਓ ਆ ਜੀ।
ਹੁਣੇ ਇੰਨੀ ਗੱਲ ਕਹਿ ਰਹੇ ਸੀ ਮੈਨੂੰ ਕਿ ਔਰੇਂਜ ਟੀ-ਸ਼ਰਟ ਵਾਲਾ ਮੁੰਡਾ।
ਕਿੰਨੇ ਗਿਆ ਔਰੇਂਜ ਟੀ-ਸ਼ਰਟ? ਔਰੇਂਜ?
ਇਹ ਉਹਨਾਂ ਨੇ ਦਿਖਾਈ ਸੀਸੀਟੀਵੀ, ਆਹ ਯੈਲੋ ਟੀ-ਸ਼ਰਟ ਆ ਦੇਖੋ, ਆਹ ਕੌਣ ਆ ਮੁੰਡਾ ਜੀ?
ਮੁੰਡਾ ਹੋਰ ਆ।
ਭਾਈ, 3 ਵਜੇ।
ਤੁਸੀਂ ਆ ਦੇਖੋ ਜੀ, ਆਮਣੇ ਸਾਹਮਣੇ ਹੋ ਚੁੱਕੇ, ਕਿਤੇ ਚੋਰ ਨੇ ਚੋਰੀ ਕੀਤੀ ਆ। ਵੱਡੀਆਂ ਤਸਵੀਰਾਂ।
ਫੋਨ ਲਾਈ ਜਾਂਦਾ ਯਾਰ।
ਕਿਉਂ ਲੱਗਾ?
3 ਵਜੇ 3 ਵਜੇ 45।
ਤੁਸੀਂ ਸਾਡੇ ਘਰ ਵੀ ਲੈ ਕੇ ਆਏ ਹੋ। ਤੁਸੀਂ ਸਾਡੇ ਘਰ ਦੇ ਅੰਦਰ ਜਾ ਕੇ ਕਹਿ ਕੇ ਆਏ ਹੋ ਨਾ।
ਆ ਦੂਜਾ ਬੰਦਾ ਚੋਰ ਹੈ, ਤੁਹਾਡਾ ਭਰਾ ਦੇ ਨਾਲ ਲਈ ਹੈ ਨਾ?
ਮੇਰਾ ਭਰਾ?
ਹਾਂ।
ਮੇਰਾ ਬੇਟਾ।
ਤੁਹਾਡਾ ਬੇਟਾ ਘਲਿਆ ਨਾਲ।
ਤੁਸੀਂ ਕਹੇ ਕਿ ਮੁੰਡਾ ਹੋਰ ਆ, ਉਹਨੇ ਚੋਰੀ ਕੀਤੀ ਆ।
ਭਾਈ, ਮੇਰੇ ਕੋ ਮੇਰੇ
ਤੁਸੀਂ ਇਹ ਗੱਲ ਕਹੀ ਸਾਡੇ ਘਰ।
ਸਾਰੇ ਸੀਸੀਟੀਵੀ ਕੈਮਰੇ
ਠੀਕ ਹੈ।
ਮੇਰੇ ਕੋ ਉਹ ਵੀ ਪ੍ਰੂਫ ਹੈਗਾ ਹੈ। ਮੇਰੇ ਕੋ
ਚੋਰ ਦਾ ਮੁੰਡਾ ਹੀ ਹੈ।
ਚੋਰੀ ਤੁਹਾਡੇ ਬੇਟੇ ਨੇ ਕੀਤੀ ਹੈ ਜੀ?
ਮੈਂ ਕਹਿੰਦਾ ਚੋਰ ਹੈ, ਪੂਰਾ ਮਹੱਲਾ ਵੀ ਕਹਿ ਰਿਹਾ ਕਿ ਮੁੰਡਾ ਚੋਰ ਹੈ।
ਤੁਹਾਡੇ ਕਹਿਣੇ ਸਭ ਕੁਝ ਹੋ ਜਾਊਗਾ।
ਮੈਂ ਭਾਈ ਦੱਸਦਾ, ਦੇਖੋ।
ਮੈਂ ਕਹਿੰਦਾ ਹੈ ਹੀ ਚੋਰ ਹੈ।
3 ਵਜੇ।
ਤੁਸੀਂ ਜੋ
ਨਹੀਂ, ਇੱਕ ਮਿੰਟ ਗੱਲ
ਦੀਦੀ, ਇਹ ਝੂਠ ਬੋਲਦੇ ਪਏ, ਇਹ ਝੂਠ ਬੋਲਦੇ ਪਏ ਦੀਦੀ।
ਗੱਲ ਸੁਣੋ ਜੀ।
ਇੱਕ ਮਿੰਟ, ਦੱਸੋ ਨਾ।
ਚੋਰ, ਪੂਰਾ ਮਹੱਲਾ ਕਹਿ ਰਿਹਾ ਚੋਰ ਹੈ।
ਝੂਠ ਇੱਕ ਮਿੰਟ।
ਪੂਰਾ ਮਹੱਲਾ ਕਹਿ ਰਿਹਾ ਚੋਰ।
ਮੈਂ ਕਿਹਾ ਜ਼ਿੰਮੇਵਾਰੀ ਜੇ ਮਾਰੂੰਗਾ ਵੀ ਹੁਣ ਮੈਂ ਉਹਨੂੰ ਤੇ ਜ਼ਿੰਮੇਵਾਰੀ ਲਵਾਂਗਾ, ਭਾਈ ਜੇਲ੍ਹ 'ਚ ਜਾਣਾ ਪਵੇ ਮੈਨੂੰ।
ਨਾ, ਨਾ, ਨਾ।
ਠੀਕ ਹੈ, ਠੀਕ ਹੈ, ਮਾਰ ਦੋ, ਤੁਸੀਂ ਜ਼ਿੰਮੇਵਾਰ ਹੋਵੋਗੇ।
ਕੋਈ ਗੱਲ ਨਹੀਂ।
ਮੈਂ ਕਹਿੰਦਾ
ਪੁੱਛੋਗੇ ਤੁਸੀਂ ਜ਼ਿੰਮੇਵਾਰ ਹੋਵੋਗੇ।
ਨਹੀਂ, ਉਹ ਲੋਕਾਂ ਦੇ ਘਰ ਲੁੱਟਣ ਤੇ ਜ਼ਿੰਮੇਵਾਰ ਅਸੀਂ
ਮੇਰੇ ਬੇਟੇ ਨੇ ਕੀਤੀ ਨਹੀਂ।
ਦੇਖੋ।
ਇੱਕ ਮਿੰਟ।
ਸਭ
ਰੁਕ ਜਾਓ, ਰੁਕ ਜਾਓ, ਰੁਕ ਜਾਓ, ਗੱਲ ਕਰ ਲਓ।
ਭਾਈ, ਭਲੀ ਹੋ ਗਿਆ।
ਗਲੀ।
ਇੱਕ ਮਿੰਟ, ਉਹਨਾਂ ਨੂੰ ਗੱਲ ਕਰ ਲੈਣ ਦਿਓ।
ਤੁਸੀਂ ਵੀ ਹਰਾਮੀ ਆ, ਤੁਸੀਂ ਖਾਂਦੇ ਹੋਣੇ ਕੋ ਫਿਰ ਤਾਂ।
ਤੇ ਤੁਸੀਂ ਨਾਲ ਰਲੇ ਹੋਏ ਹੋ।
ਬੈਸੋ, ਬੈਸੋ।
ਤੁਸੀਂ ਨਾਲ ਰਲੇ ਹੋ, ਪੂਰਾ ਮਹੱਲਾ ਕਹਿੰਦਾ ਮੇਰੇ ਨਾਲ ਰਲੀ ਹੈ। ਹਾਂ, ਪੂਰਾ ਮਹੱਲਾ ਕਹਿੰਦਾ ਤੁਹਾਡੇ ਨਾਲ ਮਾਂ ਨਾਲ ਰਲੀ ਹੈ।
ਇਹ ਹੋਰ ਕਿਹਨੇ ਚੋਰੀ ਕੀਤੀ ਆ?
ਮੈਂ ਕਹਿੰਦਾ ਚੋਰੀ ਤੁਹਾਡੇ ਮੁੰਡੇ ਨੇ ਕੀਤੀ ਹੈ। ਪ੍ਰੂਫ ਹੈਗਾ, ਪ੍ਰੂਫ ਪ੍ਰੂਫ। 3:45 ਮਿੰਟ ਤੇ ਭਾਈ ਗਲੀ ਐਂਟਰ ਹੋਈ ਹੈ।
ਦੀਦੀ, ਇਹ ਝੂਠ ਬੋਲਦੇ ਪਏ, ਇਹ ਝੂਠ ਬੋਲਦੇ ਪਏ ਵੇ। ਮੈਡਮ, ਇਹ ਝੂਠ ਬੋਲਦੇ ਪਏ।
ਚੋਰ ਹੀ ਹੈ, ਚੋਰ, ਚੋਰ।
ਸੋ ਦੇਖ ਸਕਦੇ ਹੋ ਇਸ ਵਕਤ ਥਾਣਾ ਪੰਜ ਦਾ ਮਾਹੌਲ ਕੀ ਬਣ ਗਿਆ।
ਇਹ ਵੱਡੀਆਂ ਤਸਵੀਰਾਂ ਦੇਖੋ ਜੀ, ਕਿਹਦੇ ਮੁੰਡੇ ਨੇ ਚੋਰੀ ਕੀਤੀ ਹੈ, ਵੀਡੀਓ ਦੇ ਵਿੱਚ ਆ ਚੁੱਕਾ, ਉਹਦੀ ਮਾਂ ਨੂੰ ਫੜ ਲਿਆ ਗਿਆ ਲੋਕਾਂ ਨੇ। ਇਹ ਵੱਡੀਆਂ ਤਸਵੀਰਾਂ ਪੰਜ ਨੰਬਰ ਥਾਣੇ ਦੀਆਂ।
ਮੇਰਾ ਮੈਨੂੰ ਸੋਨਾ ਦਵਾ ਕੇ ਦਿਓ।
ਮੈਂ ਲਿਆ ਕਿਹੜਾ ਸੋਨਾ ਜਾਂ ਮੇਰੇ ਮੁੰਡੇ ਨੇ ਲਿਆ ਵਾ?
ਕਹਿ ਕੇ ਸੋਨਾ ਚੁਰਾ ਕੇ
ਕੱਲ ਤੁਹਾਨੂੰ ਖਬਰ ਦਿਖਾਈ ਸੀ ਜਿਹੜਾ ਸੋਨਾ ਚੋਰੀ ਹੋਇਆ, ਉਸ ਦੇ ਵਿੱਚ ਵੱਡੀ ਅਪਡੇਟ ਆਈ ਹੈ, ਦੇਖ ਸਕਦੇ ਹੋ।
ਮੁੰਡੇ ਦੀ ਤੇ ਦੂਜੇ
ਮੌਕੇ ਤੇ ਹੰਗਾਮਾ ਹੋ ਰਿਹਾ ਜੀ।
ਹੰਗਾਮਾ ਹੁੰਦਾ ਵਾ, ਦੇਖ ਸਕਦੇ ਆਪਸ ਦੇ ਵਿੱਚ, ਤੇ ਸਾਡੇ ਚੋਰੀ ਨੂੰ ਲੈ ਕੇ ਦੇਖ ਸਕਦੇ ਕਿ ਕੱਲ ਦਿਖਾਈ ਕਿ ਚੋਰੀ ਹੋਈ ਸੀ ਬੱਸੀ ਸ਼ੇਖ ਦੇ ਵਿੱਚ, ਉਹ ਆਮਣੇ ਸਾਹਮਣੇ ਹੋ ਚੁੱਕੀ ਹੈ। ਉਹ ਕਹਿੰਦੇ ਇਹਨਾਂ ਨੇ ਚੋਰੀ ਕੀਤੀ। ਕੈਮਰੇ ਵਿੱਚ ਵੀ ਸਾਫ਼ ਵੀਡੀਓ ਕੈਮਰੇ 'ਚ ਵੀ ਬਣ ਚੁੱਕੀ ਹੈ।
ਸੋਨਾ ਵੱਲੋਂ ਜਿਹੜਾ ਟਰੈਕਿੰਗ ਕਰਕੇ ਜਿਹੜਾ
ਇਹ ਵੱਡੀ
ਨਹੀਂ, ਹੁਣ ਦੱਸੋ ਕੀ ਹੋਇਆ ਕੀ ਸੀਗਾ ਅੱਜ ਜੀ?
ਰਿਕਾਰਡਿੰਗ ਹੈਗੀ ਨਾ, 3:45 ਮਿੰਟ ਤੇ ਗਲੀ 'ਚ ਐਂਟਰੀ ਹੁੰਦੀ ਹੈ ਤੇ ਸਾਡੇ ਘਰ ਦੇ ਅੱਗੋਂ ਏਦਾਂ ਲੰਘਦਾ ਜਾਂਦਾ ਮੁੰਡਾ, ਮੈਂ ਵੀਡੀਓ ਤਾਂ ਦਿਖਾ ਦਿੰਦਾ, ਉਹ ਹੈਗੀ ਹੈ 4:10 ਮਿੰਟ ਦੀ ਤੇ ਜਿਹੜੀ ਗਲੀ ਪਾਰ ਹੁੰਦੀ ਹੈ ਸਿਰਫ 1 ਮਿੰਟ ਦੇ ਵਿੱਚ, 1 ਮਿੰਟ ਦੀ ਗਲੀ ਪਾਰ।
ਬੁਲਾਓ ਮੈਡਮ ਨੂੰ, ਬੁਲਾਓ।
ਕੀ ਕਰਦਾ ਪਿਆ ਸੀਗਾ ਉਸੇ ਦੌਰਾਨ ਤਾਲਾ ਟੁੱਟਣ ਦੀ ਵੀ ਅੱਜ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਚੋਰ ਤੁਸੀਂ ਆਪ ਫੜਿਆ ਫਿਰ ਅੱਜ?
ਹਾਂਜੀ ਭਾਈ, ਮੈਂ ਆਪ ਚੋਰ ਫੜਿਆ।
ਦੇਖੋ ਜੀ।
ਪੂਰਾ ਮੁਹੱਲਾ ਮੈਂ ਪੂਰਾ ਟ੍ਰੇਸ ਕਰਕੇ ਮੈਂ ਨਾਗਪੁਰ ਤੋਂ ਆਇਆ ਵਾਪਸ, ਟੂਰ ਛੱਡ ਕੇ ਆਪਣਾ।
ਅੱਛਾ ਜੀ।
ਹਾਂਜੀ, ਮੈਂ ਸਵੇਰ ਦਾ ਕੁਝ ਖਾਧਾ ਪੀਤਾ ਨਹੀਂ, ਪਹਿਲੇ ਮੈਂ ਆ ਕੇ ਵੀਡੀਓ ਸਾਰੀ ਇੱਧਰ ਉੱਧਰ ਦੇਖ ਕੇ ਵੀਡੀਓ ਟ੍ਰੇਸ ਕਰ।
ਦੀਦੀ, ਤੁਸੀਂ ਚੋਰ ਆਪ ਫੜਿਆ ਜੀ?
ਦੋਨੋਂ ਬੰਦੇ।
ਅਸੀਂ ਆਪ ਦੇਖ।
ਕੱਲ ਪ੍ਰਸ਼ਾਸਨ ਕੀ ਕਹਿੰਦਾ ਪਿਆ ਸੀ ਇਹਨੂੰ?
ਪ੍ਰਸ਼ਾਸਨ, ਦੇਖੋ ਗੱਲ ਸੁਣੋ, ਜਿਹੜੀ ਲੇਡੀਜ਼ ਫੜੀ ਅਸੀਂ, ਜਿਹੜਾ ਜੈਂਟਸ ਫੜਿਆ, ਦੋ ਮੁੰਡੇ ਜਿੰਨੇ ਵੀ ਆਏ ਆ, ਮੇਰੀ ਗੱਲ ਸੁਣੋ, ਸਾਰੀ ਵੀਡੀਓ ਸਾਫ਼ ਸਮਝ ਆ ਰਿਹਾ ਕਿ ਉਧਰ ਗੇਟ ਟੁੱਟ ਰਿਹਾ। ਇਹਨਾਂ ਦੇ ਘਰ ਮੈਂ ਇੱਕ ਦੋ ਦਿਨ ਪਹਿਲਾਂ ਮੈਂ ਇਹਨਾਂ ਦੇ ਘਰ ਦੇ, ਮੈਨੂੰ ਥੋੜਾ ਸ਼ੱਕ ਸੀ ਕੀ ਕਰਦੇ ਫਿਰਦੇ ਆ। ਮੈਂ ਇਹਨਾਂ ਦੇ ਘਰ ਬੂਫਰ ਕੋਈ ਵੀ ਕੋਈ ਚੀਜ਼ ਨਹੀਂ, ਇੱਕ ਬਿਸਤਰੇ ਤੋਂ ਇਲਾਵਾ ਇਹਨਾਂ ਦੇ ਘਰ ਕੱਖ ਨਹੀਂ ਸੀ। ਉਹ ਜਿਹੜੀ ਲੇਡੀਜ਼ ਮੁੜ ਕੇ ਗਈ ਆ ਤੇ ਹੁਣ ਉਹਨਾਂ ਦੇ ਘਰ ਬੂਫਰ ਕਿੱਥੋਂ ਆ ਗਿਆ? ਉਹ ਵੀ ਇੰਨੀ ਸਪੀਕਰ ਉੱਚੇ ਬੂਫਰ ਲਾਇਆ ਵੀ ਗੇਟ ਟੁੱਟਦਾ ਪਿਆ।
ਭਾਈ, ਮੇਰੇ ਕੋਲ ਇੱਕ ਪ੍ਰੂਫ ਹੀ ਹੈਗਾ ਵੈ, ਇਸ ਬੰਦੇ ਦੀ ਤੇ ਉਸ ਬੰਦੇ ਦੀ ਆਪਸ ਵਿੱਚ ਕਾਨਾਫੂਸੀ ਹੁੰਦੀ ਹੈ।
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਾ ਬੰਦਾ ਉਹ ਹੈ ਤੇ ਉਹਦਾ ਘਰ ਉਸ ਇਲਾਕੇ ਦੇ ਵਿੱਚ ਹੈ? ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਮੁੰਡਾ ਦਾ ਆ ਮੁੰਡਾ, ਇਹ ਮੁੰਡਾ ਕੌਣ?
ਇਹ ਮੁੰਡਾ ਅਸੀਂ ਆਂਦੇ ਜਾਂਦੇ ਦੇਖ ਲਿਆ।
ਇਸ ਸੋਰਸ ਭਾਈ ਲਗਾ ਲਏ ਪਏ ਨਾ ਹੁਣ ਮੈਂ ਆਪਣੇ ਯਾਰ
ਅਸੀਂ ਸੋਰਸ ਲਗਾ ਰਹੇ ਹਾਂ।
ਕੀਤੀ ਹੈ, ਉਹਨਾਂ ਨੇ ਮੇਰੇ ਯਾਰ ਦੋਸਤਾਂ ਨੇ ਮੈਨੂੰ ਦੱਸਿਆ।
ਇਹ ਮੁੰਡਾ ਇੱਥੇ ਰਹਿੰਦਾ ਹੈ।
ਤੇਰੇ ਮੈਂ ਘਰ ਦਿਖਾ ਦਿੰਦਾ ਵਾ, ਮੈਨੂੰ ਚੋਰ ਨਾਮ ਇਹਦਾ, ਘਰ ਦਿਖਾਣਾ, ਮੈਨੂੰ ਘਰ ਲੈ ਕੇ ਗਿਆ। ਦੋ ਵਾਰੀ ਰੋਕ ਕੇ ਦਿਖਾ ਕੇ ਮੈਨੂੰ ਆਇਆ ਮੈਂ।
ਸਾਰੀ ਦੁਨੀਆ ਨੂੰ ਪਤਾ ਵੀ ਇਹ ਚੋਰ ਹੈ ਮੁੰਡਾ।
ਅੱਛਾ, ਚੋਰ ਅੱਗੇ ਵੀ ਚੋਰੀਆਂ ਕਰਦਾ ਹੈ?
ਹਾਂਜੀ ਭਾਈ, ਦੋਨੋਂ ਮਾਂ ਪੁੱਤ ਚੋਰ ਨੇ। ਪੂਰਾ ਮਹੱਲਾ ਕਹਿੰਦਾ ਦੋਨੋਂ ਮਾਂ ਪੁੱਤ ਚੋਰ ਹੈ।
ਉਹ ਜਿਹੜੀ
ਉਹਦੀ ਮਾਂ ਤਾਂ ਕਹਿੰਦੀ ਮੇਰੀ ਮੁੰਡਾ ਕੁਛ ਵੀ ਨਹੀਂ ਕਰਦਾ, ਮੇਰਾ ਮੁੰਡਾ ਬਿਮਾਰ ਹੈ ਜੀ, ਇਦਾਂ ਹੈ ਉਦਾਂ ਹੈ ਜੀ।
ਜਿਹੜਾ ਬੰਦਾ ਕਰਦਾ ਹੋਏਗਾ ਨਸ਼ੇੜੀਆ ਬੜਾ ਤਕੜਾ ਹੈ ਭਾਜੀ, ਪੂਰੇ ਮਹੱਲੇ ਵਾਲੇ ਕਹਿੰਦੇ ਚੋਰ ਨੇ।
ਪੂਰੇ ਮਹੱਲੇ ਕੋਲ ਆਇਆ, ਪੂਰੇ ਮਹੱਲੇ ਨੂੰ ਪੂਰਾ ਮਹੱਲਾ ਕਹਿੰਦਾ ਮਾਂ ਪੁੱਤ ਦੋਨੋਂ ਚੋਰ ਹੈਗੇ ਨੇ।
ਮਾਂ ਪੁੱਤ ਚੋਰ ਹੈ। ਪੁਲਿਸ ਵਾਲੇ, ਸਾਡਾ ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇ ਰਹੇ ਭੂਸ਼ਣ ਜੀ।
ਕਿੰਨੀ ਦੇਰ ਬਾਅਦ ਤੁਸੀਂ ਫੜਿਆ ਜੀ ਅੱਜ ਬੰਦਾ ਜੀ ਇਹ?
ਭਾਜੀ, ਸਵੇਰ ਤੋਂ ਲੈ ਕੇ ਹੁੰਦਾ ਇੱਕ ਇੱਕ ਡੇਢ ਘੰਟੇ ਦੇ ਵਿੱਚ ਆਪਾਂ।
ਇੱਕ ਮਿੰਟ। ਮੈਡਮ, ਕਿੰਨੀ ਦੇਰ ਬਾਅਦ ਬੰਦਾ ਫੜਿਆ ਤੁਸੀਂ ਜੀ?
ਬੰਦਾ ਪਰਸੋਂ ਚੋਰੀ ਹੋਈ ਆ ਤੇ ਅੱਜ ਕੋ ਕਈ ਦਾ ਅਸੀਂ ਆਪਣਾ ਅਸੀਂ ਸਭ ਕੁਝ ਕੈਮਰਿਆਂ ਦੇ ਅੱਗੇ ਜਾ ਜਾ ਕੇ ਲੋਕਾਂ ਦੀਆਂ ਮਿੰਨਤਾਂ ਕਰ ਕਰਕੇ ਕੈਮਰੇ ਦੀਆਂ ਸਭ ਵੀਡੀਓ ਮੰਗੀਆਂ।
ਮਾਂ ਨੂੰ ਗੋਲੀਆਂ ਦੇਣ ਆਈ ਹੈ।
ਗੋਲੀ ਕਿਹਨੂੰ ਦਿੱਤੀ ਹੈ?
ਗੋਲੀਆਂ ਦੇਣ ਆਈ, ਹੁਣ ਕੀ ਪਤਾ ਕਰੇ ਗੋਲੀਆਂ ਦੇਣ ਆਈ ਹੈ।
ਗੋਲੀ ਦੇਣ ਆਈ ਹੈ?
ਹਾਂ, ਜੇ ਮਰ ਗਿਆ ਤਾਂ ਸਾਡੇ ਜਿਵੇਂ ਪੈ ਜਾਣਾ ਹੁਣ।
ਅੱਛਾ ਜੀ।
ਨਹੀਂ, ਗੋਲੀ ਕਾਹਦੇ ਦੇਣ ਆ ਜੀ, ਕਾਹਦੀ ਗੋਲੀ ਦੇਣ?
ਇਹ ਤਾਂ ਉਹਨੂੰ ਪਤਾ ਕੀ ਪਤਾ ਜ਼ਹਿਰ ਦੀ ਗੋਲੀ ਦੇਣ ਆਈ ਹੋਵੇ, ਮਰ ਜਾਵੇ ਇਹਦਾ ਸੋਨਾ ਨਾਲ ਨਾ।
ਉਹ ਕਹਿੰਦੀ ਵੀ ਮੇਰੇ ਵੱਲੋਂ ਮਰ ਜਾਵੇ, ਉੱਥੇ ਤਾਂ ਮਾਂ ਆਪਣੇ ਬੈੱਡ ਤੇ ਬੈਠ ਬੈਠ ਕੇ ਬਿਆਨ ਦਿੰਦੀ ਪਈ ਸੀਗੀ।
ਗੋਲੀ ਕਿਹਨੂੰ ਦਿੱਤੀ ਹੈ?
ਭਾਵੇਂ ਮਰਦਾ ਮਰ ਜਾਵੇ ਮੇਰੇ ਵੱਲੋਂ।
ਕਹਿੰਦੀ ਮੈਂ ਪਰਾਗਾ ਦੀ ਗੋਲੀ ਦੇਣ ਆਈ ਆ।
ਪੈ ਗਿਆ, ਉਹ ਕੀ ਹੁੰਦਾ?
ਨਸ਼ੇ ਦੀ ਗੋਲੀ ਹੈ।
ਅੱਛਾ ਜੀ।
ਕਾਹਦੀ, ਪ੍ਰੈਗਾ ਦੀ ਗੋਲੀ?
ਹਾਂਜੀ, ਉਹ ਕਹਿੰਦੀ ਮੈਂ ਗੋਲੀ ਦੇਣ ਆਈ ਆ, ਮੁੰਡੇ ਨੂੰ ਆਦਤ ਪਈ ਹੋਈ ਨਸ਼ੇ ਦੀ।
ਇਹ ਤੁਹਾਡੇ ਉਹਦੇ ਵਿੱਚ ਕਿਹਾ ਨਾ ਮੈਂ ਗੋਲੀ ਦੇਣ ਆਈ ਹਾਂ, ਪ੍ਰੂਫ ਹੈਗਾ ਨਾ।
ਭਾਜੀ ਦੇਖੋ।
ਨਹੀਂ, ਫੜਿਆ ਕਿੱਦਾਂ ਮੁੰਡਾ, ਕਿੱਦਾਂ ਤੁਸੀਂ ਟਰੇਸ ਲਾਇਆ, ਕਿੱਦਾਂ ਟਰੈਪ ਲਾਇਆ, ਸਾਰਾ ਇਹ ਦੱਸਿਓ ਜੀ ਮਾੜਾ ਜਿਹਾ।
ਭਾਈ, ਜਦੋਂ ਮੈਂ ਵੀਡੀਓ ਰਿਕਾਰਡਿੰਗ ਆਈ ਨਾ, ਮੈਂ ਆਪਣੇ ਸਾਰੇ ਪਾਸੇ ਭੇਜੀ, ਆਪਣੇ ਦੋ ਚਾਰ ਪੰਜ ਫਰੈਂਡਾਂ ਨੂੰ ਭੇਜੀ ਹੈ, ਮੈਂ ਆਪਣੇ ਦਿਖਾਏ ਖਾਸ ਬੰਦਿਆਂ ਨੂੰ। ਉਹਨਾਂ ਨੇ ਮੈਨੂੰ ਦੱਸਿਆ, ਇੱਕ ਜਣੇ ਨੇ ਮੈਨੂੰ ਫੋਨ ਕਰਕੇ ਕਿਹਾ, ਭਾਜੀ ਆਇਓ, ਮੈਂ ਤੁਹਾਨੂੰ ਟ੍ਰੇਸ ਕਰਾ ਦੇਣਾ ਬੰਦਾ ਕਿੱਥੇ ਹੈਗਾ ਵਾ ਤੇ ਮੇਰਾ ਨਾਂ ਨਹੀਂ ਆਉਣਾ ਚਾਹੀਦਾ, ਆਪਾਂ ਬੰਦਾ trace।
ਨਹੀਂ, ਇਹ ਕੰਮ ਤਾਂ ਪੁਲਿਸ ਦਾ ਹੁੰਦਾ ਟਰੇਸ ਕਰਨਾ, ਪੁਲਿਸ ਨੇ ਤੁਹਾਨੂੰ ਕਿੰਨੀ ਕੁ ਸਹਾਇਤਾ ਮਿਲੀ ਜੀ?
ਪੁਲਿਸ ਨੇ, ਪ੍ਰਸ਼ਾਸਨ ਨੇ ਸਾਡਾ ਸਾਥ ਨਹੀਂ ਦਿੱਤਾ ਸਹੀ ਤਰੀਕੇ ਭਾਜੀ, ਢਿੱਲੇ ਪਏ ਨੇ ਪੁਲਿਸ ਵਾਲੇ।
ਜਿਹਨੇ ਜਿਹਨੇ ਅਸੀਂ ਦੱਸਿਆ ਉਹਨੇ ਠਾਤੇ।
ਇੱਕ ਇੱਕ ਕਰਕੇ ਬੋਲੋ।
ਮੌਕੇ ਤੇ ਆਈਓ ਸਾਹਮਣੇ ਵੀ ਗੱਲਬਾਤ ਕਰਾਂਗੇ, ਕਿਹਦੇ ਫੜ ਕੇ ਲੈ ਕੇ ਆਏ ਇਹਨਾਂ ਨੂੰ, ਕਿਹਨਾਂ ਨੂੰ ਕੋਈ ਗੋਲੀ ਵੀ ਫੜਾਈ ਗਈ ਹੈ, ਦਵਾਈ ਫੜਾਈ ਗਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਦੇ ਸਕਦੇ ਵੱਡੀਆਂ ਤਸਵੀਰਾਂ। ਸਤਪਾਲ ਜੀ, ਕੀ ਮਾਮਲਾ ਕੀ ਯਾਰ ਪੂਰਾ? ਇੱਕ ਉਹ ਕਹਿੰਦੇ ਗੋਲੀ ਦੇ ਕੇ ਗਏ ਸਤਪਾਲ ਜੀ ਨੂੰ, ਕੀ ਕਾਹਦੀ ਗੋਲੀ ਦੇ ਕੇ ਗਏ? ਉਹ ਨਹੀਂ, ਉਹ ਕਹਿੰਦੀ ਵੀ ਬੈਂਡਾ ਗੋਲ, ਪਤਾ ਨਹੀਂ ਇੱਦਾਂ ਕੁਝ ਕਹਿੰਦੀ ਵੀ ਗੋਲੀ ਦਾ ਨਾਮ ਦਿੰਦੇ ਪਏ। ਤੁਸੀਂ ਏਦਾਂ ਆਪਾਂ ਕਿਸੇ ਨੂੰ ਗੋਲੀ ਦੇ ਸਕਦੇ
ਸਰ, ਜਿਹੜਾ ਮੁੰਡਾ ਲਿਆਇਆ ਕਿਸ ਆਰੋਪ ਦੇ ਵਿੱਚ ਲਿਆਇਆ, ਕੀ ਆਰੋਪ ਉਸ ਤੇ ਲੱਗ ਰਿਹਾ ਜੀ?
ਲਾਉਂਦਾ ਆ ਜੀ, ਕਹਿੰਦੇ ਵੀ ਉਹ ਵੀਡੀਓ ਵਿੱਚ ਉਹਦੀ ਸ਼ਕਲ ਲੱਗਦੀ।
ਨਹੀਂ, ਆਰੋਪ ਕੀ ਲਾ ਰਹੇ ਆ ਜੀ ਇਹ? ਕੀ ਇਲਜ਼ਾਮ ਲਾ, ਇੱਕ ਮਿੰਟ ਜੀ, ਇੱਕ ਮਿੰਟ ਗੱਲ ਕਰ ਲੈਣ ਦਿਓ। ਸਰ, ਕੀ
ਕਰਨੇ ਆ?
ਇਲਜ਼ਾਮ ਕੀ ਲਾ ਰਹੇ ਆ ਜੀ ਮੁੰਡੇ ਉੱਤੇ?
ਇਹ ਕਹਿੰਦਾ ਵੀ ਉਹ ਸ਼ਕਲ ਜਿਹੜੀ ਸੀ ਉਹ ਲੱਗਦੀ ਸੀ ਵੀ ਇਹ ਮੁੰਡਾ ਹੋ ਸਕਦਾ।
ਕੀ ਕੀਤਾ ਕੀ ਮੁੰਡੇ ਨੇ ਜੀ? ਕੀ ਕੀਤਾ ਮੁੰਡੇ ਨੇ?
ਕੀਤਾ ਕਰਨਾ ਕਿ ਲਿਆ ਕੇ ਵੈਰੀਫਾਈ।
ਨਹੀਂ ਨਹੀਂ, ਮੁੰਡੇ ਨੇ ਕੀਤਾ ਕੀ, ਇਲਜ਼ਾਮ ਕੀ ਲੱਗ ਰਿਹਾ ਜੀ?
ਇਲਜ਼ਾਮ ਇਹ ਲੱਗ ਰਿਹਾ ਵੀ ਇਹ ਉੱਥੋਂ ਦੀ ਲੰਘ ਰਿਹਾ ਸੀਗਾ ਤੇ ਸ਼ਾਇਦ ਇਹ ਵੀ ਨਾਲ ਹੋਵੇ।
ਅੱਛਾ, ਜਿਹੜੀ ਚੋਰੀ ਹੋਈ ਆ ਉਹਦੇ ਵਿੱਚ। ਅੱਛਾ, ਮੁੰਡੇ ਨਾਲ ਪੁੱਛਗਿੱਛ ਕੀਤੀ ਤੁਸੀਂ, ਸੀਗਾ ਮੁੰਡਾ ਕਿ ਨਹੀਂ? ਅੱਛਾ ਜੀ, ਤੇ ਜਿਹੜੀ ਉਹ ਲੜਕੀ ਦੂਸਰੀ ਆਈ ਹੈ, ਉਹ ਕਹਿ ਰਹੀ ਕਿ ਮੇਰਾ ਮੁੰਡਾ ਗਲਤ ਹੈ, ਪੁਲਿਸ ਐਵੇਂ ਲਈ ਆਈ ਹੈ ਜੀ।
ਉਹ ਚਲੋ ਦੇਖੋ ਜੀ, ਉਹਨਾਂ ਦਾ ਕਹਿਣਾ ਹੀ ਆ। ਦੇਖੋ, ਭਾਵੇਂ ਚੋਰ ਵੀ ਹੋਵੇ ਤਾਂ ਵੀ
ਆਏ ਮੁੰਡਾ ਅੰਦਰ ਹੈਗਾ ਭਾਜੀ ਇੱਥੇ।
ਹੂੰ ਹੂੰ
ਵੀ ਮੈਂ ਮੇਰਾ ਮੁੰਡਾ ਚੋਰ ਹੈ।
ਸਹੀ ਹੈ ਸਤਪਾਲ ਜੀ। ਇੱਕ ਮਿੰਟ ਜੀ, ਉਹਨੇ ਬਿਆਨ ਲੈ ਲਈ ਆਪਾਂ ਸਤਪਾਲ ਜੀ ਦੇ।
ਜੀ।
ਹਾਂਜੀ ਹਾਂਜੀ, ਬੋਲੋ ਬੋਲੋ ਸਰ, ਬੋਲੋ ਤੁਸੀਂ।
ਦੇਖੋ, ਭਾਵੇਂ ਉਹ ਚੋਰ ਵੀ ਹੋਵੇ, ਮਾਂ ਪਿਓ ਕਹਿੰਦੀ ਵੀ ਮੇਰਾ ਮੁੰਡਾ ਚੋਰ ਹੈ।
ਹੂੰ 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 ਚਲੋ ਮਾਂ ਵਾਸਤੇ ਤਾਂ ਬਹੁਤ ਸਾਂਝੀ ਹੁੰਦੇ ਨੇ, ਕਹਿਣਾ ਨਹੀਂ।
ਵੀ ਦੇਖੀ ਵੈਸੇ ਜਿਹੜੀ ਇਹ ਦਿਖਾ ਰਹੇ ਆ, ਉਹ ਮੁੰਡਾ ਲੱਗਦਾ ਉਹ ਜਿਹੜਾ ਤੁਸੀਂ ਲਿਆਂਦਾ ਫੜ ਕੇ ਕਿ ਨਹੀਂ?
ਬੁਲਾ ਕੇ ਉਹਨੂੰ ਦੇਖ ਰਹੇ ਆ, ਉਹ ਚੀਜ਼ ਨੂੰ ਕਰ ਰਹੇ ਆ ਆਪਣੇ ਉਹਦੇ ਵਿੱਚ।
ਇਹਨਾਂ ਰੋਜ਼ ਦੇ ਕੰਮ ਹੁੰਦੇ ਨਾ ਚੋਰੀਆਂ ਦੇ।
ਕਿਹੜੀ ਜਗ੍ਹਾ ਲਿਆਂਦਾ ਮੁੰਡਾ ਫੜ ਕੇ ਉਹਦਾ?
ਲੰਮੇ ਪਿਆ ਨੇ ਕਿ ਮੈਂ ਬਿਮਾਰ ਆ,
ਬੱਸੀ ਸ਼ੇਖ ਤੋਂ। ਠੀਕ ਹੈ ਜੀ।
ਠੀਕ ਹੈ।
ਮੁੰਡਾ ਉਹੀ ਨਿਕਲਿਆ, ਕਿਹੜੀ ਕਾਰਵਾਈ ਉੱਤੇ ਕੀਤੀ ਜਾਵੇਗੀ ਜੀ?
ਬੰਦਾ ਆ ਜਾਂਦਾ ਹੁਣੇ।
ਪਰਚਾ ਦਰਜ ਹੋਊਗਾ, ਜੇ ਨਾ ਨਿਕਲਿਆ ਤਾਂ ਆਪਾਂ ਛੱਡ ਦੇਣਾ।
ਉਹ ਕਹਿੰਦੇ ਮਹੱਲੇ ਵਾਲੇ ਕਹਿੰਦੇ ਅੱਗੇ ਵੀ ਇਹਨੇ ਚੋਰੀਆਂ ਕੀਤੀ ਆ।
ਚਲੋ, ਇਹ ਚੀਜ਼ ਨੂੰ ਆਪਾਂ ਯਾਰ ਵੈਰੀਫਾਈ ਕਰਾਂਗੇ।
ਉਹ ਤਾਂ ਵੈਰੀਫਾਈ ਪਾਰਟ ਆਫ ਇਨਵੈਸਟੀਗੇਸ਼ਨ ਆ।
ਮੈਂ ਆਪਣੇ ਤੌਰ ਤੇ
ਉਹ ਤਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ।
ਤੁਸੀਂ ਆ ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦੇ ਸਕਦੇ ਹੋ, ਰੌਲਾ ਪੈਂਦਾ ਪਿਆ ਆਪਸ ਵਿੱਚ, ਦੇ ਸਕਦੇ ਹੋ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ। ਇਹ Jalandhar Mail TV ਦੇ ਉੱਤੇ ਲਾਈਵ ਤਸਵੀਰਾਂ। ਥੱਲੇ ਆਇਓ ਮੈਡਮ, ਇੱਧਰ ਨੂੰ ਆਇਓ, ਨੀਚੇ ਨੀਚੇ ਆਇਓ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ। ਇੱਕ ਕਿਹਦਾ ਚੋਰ ਫੜਿਆ ਗਿਆ, ਕੈਮਰੇ 'ਚ ਆਇਆ ਗਿਆ। ਉਹਨਾਂ ਦੇ ਵੱਲੋਂ ਕਹਿਣਾ ਇਹ ਆ ਦੇ ਸਕਦੇ।
ਕਿਸੇ ਵੀ ਅਫਸਰ ਨੂੰ ਬੁਲਾ ਲਓ, ਮੈਂ ਤੁਸੀਂ ਮੇਰੇ ਨਾਲ ਸਵੇਰੇ ਚੱਲਿਓ, ਮੇਰੇ ਅਫਸਰ ਸਾਰੇ ਜਾਣ ਪਛਾਣ ਦੇ। ਮੈਂ ਤਾਂ ਸਭ ਨੂੰ ਜਾਣਦੀ, ਮੇਰੀ ਯਾਰ ਇੱਕ ਜਿਹੜਾ ਮੇਰੇ ਦੋਸਤ ਆ, ਮੈਂ ਕੀ ਕਹਿੰਦਾ ਤੁਹਾਡਾ ਕੰਮ ਸੋਨਾ ਇੱਕ ਮਿੰਟ ਚ ਕਢਾ ਦੂੰਗੀ, ਮੈਨੂੰ ਕਹਿੰਦੀ।
ਕੌਣ?
ਮੇਰਾ ਸੋਨਾ ਗਵਾਚਾ।
ਕੌਣ ਹੈ ਜੀ ਵਾਈਟ ਸੂਟ ਵਾਲੀ?
ਜਿੰਦੇ ਤੇ ਚੋਰੀ ਦਾ ਇਲਜ਼ਾਮ ਲਾਇਆ।
ਜੇ ਤੇ ਚੋਰੀ ਦੇ ਨਾ ਮੀਆਂ ਬੀਬੀ ਜਿਹੜੇ ਚੋਰੀ
ਤੁਹਾਡੀ ਗਵਾਂਢੀ ਜਿਹੜੇ ਤੁਸੀਂ ਦੱਸ ਰਹੇ ਹੋ?
ਹੂੰ।
ਨਹੀਂ, ਉਹ ਵੀ ਨਾਲ ਸੀਗੇ ਚੋਰੀ ਦੇ ਵਿੱਚ?
ਨਾਲ ਸੀ। ਸਾਡੇ ਕੋਲ ਪ੍ਰੂਫ ਆ।
ਦਿਖਾਓ ਇੱਧਰ ਆ ਕੇ ਮਾੜਾ, ਤੁਸੀਂ ਦਿਖਾਓ ਪ੍ਰੂਫ।
ਤੁਸੀਂ ਆ ਦੇਖ ਸਕਦੇ ਬੱਸੀ ਸ਼ੇਖ ਵਾਲਾ ਮਾਮਲਾ, ਕੱਲ ਦਾ ਮਾਮਲਾ, ਚੋਰ ਫੜਿਆ ਗਿਆ, ਦੇਖ ਸਕਦੇ ਚੋਰੀ ਕਰਦੇ ਪਏ ਸੀ।
ਹੈਗੀ ਨਾ ਉਹ ਪ੍ਰੂਫ ਸਾਡੇ ਕੋਲ ਕੁੜੀ ਹੈਗੀ ਹੈ।
ਦਿਖਾਓ ਮਾੜਾ ਸੀਸੀਟੀਵੀ ਦਿਖਾਓ ਜੀ ਕਿਹੜੀ ਹੈ।
ਉਹ ਵੀਡੀਓ ਰਿਕਾਰਡਿੰਗ ਹੈ।
ਸੀਸੀਟੀਵੀ ਦਿਖਾਓ, ਮੈਂ ਕਿਹਾ ਜੀ ਤੁਹਾਡੇ ਕੋਲ ਕੀ ਹੈ ਜੀ?
ਮੇਰੇ ਕੋਲ ਤਾਂ ਸਿਰਫ ਹਾਲੇ ਫਿਲਹਾਲ ਉਹ ਹੈਗੀ ਹੈ ਜਿਹੜੀ।
ਦਿਖਾਓ, ਜਿਹੜੀ ਵੀ ਹੈਗੀ ਤੁਸੀਂ ਦਿਖਾਓ, ਸਬੂਤ ਤੁਹਾਡੇ ਕੋਲ ਕਿਹੜੇ ਆ ਜੀ?
ਦੱਸ ਰਹੀ ਹੈ ਦੋਸਤੋ, ਇੱਕ ਕੋਈ ਚੋਰ ਫੜਿਆ ਗਿਆ ਕੱਲ ਦੇ ਮਾਮਲੇ ਵਿੱਚ, ਆਪ ਹੀ ਫੜਿਆ ਗਲੀ ਮਹੱਲੇ ਵਾਲਿਆਂ ਨੇ। ਦੇਖ ਸਕਦੇ ਕਿੰਨੇ ਦੇ ਘਰ ਚੋਰੀ ਹੋਈ ਸੀ। ਇਹ ਵੱਡੀ ਆ ਤਸਵੀਰ ਆ, ਦੁਕਾਨ ਦੀ ਕੋਸ਼ਿਸ਼ ਕਰਦੇ ਵੀ ਦੇਖ ਸਕਦੇ ਹੋ। ਇਹ ਵੱਡੀ ਆ ਤਸਵੀਰ ਆ Jalandhar Mail TV ਦੇ ਉੱਤੇ, 5 ਨੰਬਰ ਥਾਣੇ ਦੀ ਆ, ਦੇਖ ਸਕਦੇ ਹੋ।
ਉੱਤੇ ਕੋਈ ਵੀਡੀਓ ਹੈਗੀ ਹੈ ਨਾ,
ਆ ਮੌਕੇ ਦੀ ਵੱਡੀ ਆ ਤਸਵੀਰ ਆ, ਦੁਕਾਨ ਦੀ ਕੋਸ਼ਿਸ਼ ਕਰਦੇ ਆਪ ਹੀ ਫੜ ਕੇ ਲੈ ਕੇ ਆਏ ਮਹੱਲੇ ਵਾਲੇ। ਦੇਖ ਸਕਦੇ ਕਿੰਨੇ ਦੇ ਘਰ ਚੋਰੀ ਹੋਈ ਸੀ। ਇਹ ਵੱਡੀ ਆ ਤਸਵੀਰ ਆ, ਦੁਕਾਨ ਦੀ ਕੋਸ਼ਿਸ਼ ਕਰਦੇ ਹੋਏ 5 ਨੰਬਰ ਥਾਣੇ ਦੀ ਆ, ਦੇਖ ਸਕਦੇ ਹੋ ਸੋਨਾ।
ਚੋਰੀ ਕੀਤਾ ਜੀ, ਸੋਨਾ ਚੋਰੀ ਕੀਤਾ ਹੈ ਤੇ ਨਾਲ ਹੀ ਉਹ ਮੁੰਡੇ ਦੀ ਮਾਂ ਵੀ ਇੱਥੇ ਪਹੁੰਚੀ ਹੋਈ ਹੈ।
ਜਿਹੜਾ ਵੱਡਾ
ਇਸ ਵਕਤ ਸਾਰੇ ਪਹੁੰਚੇ ਹੋਏ ਆ ਜੀ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੇਰਾ ਮੁੰਡਾ ਸਹੀ ਆ, ਉਸਨੇ ਕੋਈ ਚੋਰੀ ਨਹੀਂ ਕੀਤੀ, ਪਰ ਇਹ ਘਰ ਵਾਲੇ ਆਰੋਪ ਲਾ ਰਹੇ ਆ ਜੀ।
ਦੋ ਕੁੜੀਆਂ ਜਾ ਰਹੀਆਂ ਨਾ, ਇਹ ਦੋਨੋਂ ਕੁੜੀਆਂ ਪ੍ਰੂਫ ਹੈਗੀਆਂ ਨੇ ਕਿ ਆ ਮੈਂ ਤੁਹਾਨੂੰ ਦੱਸਣਾ ਹੁਣੇ।
ਨਹੀਂ, ਕੁੜੀਆਂ ਕੀ?
ਆ ਮੁੰਡਾ ਗਿਆ ਯੈਲੋ ਟੀ-ਸ਼ਰਟ, ਦੇਖੋ ਜੀ ਗਿਆ ਨਾ ਹੁਣੇ। ਪੰਮੇ।
ਮਾੜਾ ਖਲਵਾਓ ਸਹੀ, ਵੀਡੀਓ ਦਿਖਾਓ ਨਾ।
ਇਹਨੂੰ ਓਪਨ।
ਤੁਹਾਡੇ ਲਈ ਆਏ ਆ ਜੀ, ਤੁਹਾਡੇ ਪੱਖ ਲਈ ਆਏ ਆ ਜੀ।
ਦਿਖਾਓ ਭਾਜੀ ਵੀਡੀਓ ਪੂਰਾ, ਕੀ ਗੱਲ ਕੀ।
ਮੁੰਡੇ ਨੂੰ ਐਂਟਰ ਹੁੰਦੇ ਦਿਖਾਈ ਨਾ ਵੀਡੀਓ।
ਦਿਖਾਓ ਜੀ, ਐਂਟਰ ਹੁੰਦੇ ਦਿਖਾਓ ਮਾੜਾ ਵੀਡੀਓ।
ਭਾਈ ਦੇਖ ਲਿਆ ਆਈ ਮੁੰਡਾ?
ਮੁੰਡਾ ਦੇਖ ਲਿਆ ਮੈਂ ਅੰਦਰ।
ਅੱਛਾ ਜੀ।
ਮਾਂ ਕਹਿੰਦੀ ਪਹਿਲਾਂ, ਕਹਿੰਦੀ ਘਰ ਜਾ ਕੇ ਕਹਿੰਦੀ ਪੁਲਿਸ ਵਾਲਿਆਂ ਨੂੰ, ਕਹਿੰਦੀ ਮੈਂ ਬਿਮਾਰ ਆ, ਮੁੰਡਾ ਸਾਡਾ ਉੱਠਦਾ ਨਹੀਂ ਪਿਆ, ਤੇ ਫਿਰ ਚੱਕ ਕੇ ਲਿਆਏ, ਆਰਾਮ ਨਾਲ ਤੁਰ ਕੇ ਆਇਆ ਮੁੰਡਾ। ਤੇ ਮੁੰਡਾ ਕਹਿੰਦਾ ਮੈਂ ਕਦੋਂ ਦਾ ਬਿਮਾਰ ਆ ਤੇ ਪਰਾਗਾ ਦੀ ਗੋਲੀਆਂ ਖਾਂਦਾ ਭਾਈ, ਨਸ਼ੇੜੀ ਹੈ ਬੜਾ ਤਕੜਾ। ਪੂਰਾ ਮਹੱਲਾ ਵਾਲਾ ਕਹਿੰਦੇ ਚੋਰ ਆ ਬੜੇ ਤਕੜੇ ਦੋਨੋਂ ਮਾਂ ਪੁੱਤ।
ਬਾਕੀ ਮਹੱਲੇ ਵਾਲੇ ਨਹੀਂ ਆਏ ਆਪਣੇ ਨਾਲ ਜਿਹਦੇ? ਬੁਲਾਓ ਮਾੜਾ ਜਿਹਾ, ਬੁਲਾਓ ਉਹਨਾਂ ਨੂੰ।
ਨਿਕਲਿਆ ਜੀ, ਦਿਖਾਓ ਜੀ।
ਤੁਸੀਂ ਆ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ ਪਏ। ਇਹ ਲਾਈਵ Jalandhar Mail TV ਦੇ ਉੱਤੇ ਤੁਸੀਂ ਦੇਖ ਸਕਦੇ ਹੋ, ਮਹੱਲੇ ਵਾਲੇ ਵੀ ਆਏ ਆ, ਦੇਖ ਸਕਦੇ ਹੋ। ਭਾਜੀ ਕੀ ਗੱਲ ਕੀ, ਤੁਸੀਂ ਮਹੱਲੇ 'ਚ ਹੀ ਰਹਿਣ ਵਾਲੇ ਹੋ, ਕੀ ਮਾਮਲਾ ਕੀ ਪੂਰਾ, ਝੂਠ ਕੀ ਸੱਚ ਕੀ ਆ, ਦੱਸੋ ਮਾੜਾ ਜਿਹਾ।
ਜਿੱਦਣ ਚੋਰੀ ਹੋਈ ਉਦੋਂ ਮੈਂ ਇੱਥੇ ਆਇਆ ਨਹੀਂ ਸੀ, ਮੈਂ ਲੁਧਿਆਣੇ ਸੀਗਾ।
ਅੱਛਾ ਜੀ।
ਤੇ ਭਾਈ ਦਾ ਮੈਨੂੰ ਫੋਨ ਆਇਆ ਵੀ ਇਦਾਂ ਕਰਕੇ ਚੋਰੀ ਹੋ ਗਈ ਆ।
ਹੂੰ ਹੂੰ
ਮੈਂ ਸਵੇਰ ਨੂੰ ਹੀ ਆਇਆ। ਤੇ ਹੁਣ ਭਾਈ ਨੂੰ ਮੈਂ ਇੱਥੇ ਆਇਆ ਤੇ ਭਾਈ ਕਹਿੰਦੇ ਵੀ ਆ ਚੋਰ ਫੜਿਆ।
ਆਪ ਹੀ ਫੜਿਆ ਚੋਰ?
ਹਾਂਜੀ ਭਾਈ।
ਇਹ ਤਾਂ ਕੰਮ ਚਲੋ ਪੁਲਿਸ ਦਾ ਜੀ, ਤੁਸੀਂ ਫੜਿਆ।
ਹਾਂਜੀ, ਭਾਈ ਪੁਲਿਸ ਨੇ ਦੇਖੋ ਕੋਈ ਕਾਰਵਾਈ ਨਹੀਂ ਕੀਤੀ।
ਪਤਾ ਕਿੱਦਾਂ ਚੱਲਿਆ ਇਹਨੂੰ ਚੋਰ ਆਪ ਆਈ ਚੋਰ ਦਾ?
ਭਾਈ ਇਹ
ਜਿਹੜਾ ਮੁੰਡਾ ਸੀਗਾ ਜਿਸ ਤੇ ਰੋਪ ਲੱਗ
ਨਹੀਂ, ਤੁਸੀਂ ਵੀ ਚੋਰ ਕਿੱਦਾਂ ਕਹਿੰਦੇ ਵੀ ਆਈ ਨਹੀਂ ਸੀ, ਕਿੱਦਾਂ ਪਤਾ ਚੱਲਿਆ?
ਜਿਹੜਾ ਦੇਖ ਸਕਦੇ ਹੋ ਸੀਸੀਟੀਵੀ।
ਭਾਈ ਉਹਦੀ ਦੱਸਿਆ, ਪਤਾ ਕਿੱਦਾਂ ਚੱਲਿਆ ਭਾਈ ਆਈ ਚੋਰ ਦਾ?
ਲੱਗ ਰਿਹਾ ਚੋਰੀ ਦੇ ਜੀ, ਸੋਨਾ ਚੋਰੀ ਕਰਕੇ ਇੱਥੋਂ ਫਰਾਰ ਹੋਇਆ ਜੀ ਇਹ ਮੁੰਡਾ।
ਪਤਾ ਲੱਗਿਆ ਕੁੜੀਆਂ, ਆਪਾਂ ਕੁੜੀਆਂ ਪਤਾ ਕੀਤੇ ਕੁੜੀਆਂ ਕੌਣ ਸੀਗੀਆਂ, ਕੁੜੀਆਂ ਦੱਸਿਆ ਬੇਟੀਆਂ ਹੈਗੀਆਂ ਨੇ।
ਅੱਛਾ ਜੀ, ਆਹ ਮੁੰਡਾ ਇਹ ਤੁਹਾਡੀ ਗਲੀ ਦੀ CCTV ਹੈ?
ਉਹਨਾਂ ਨੇ ਕਿਹਾ ਕਿ ਇਹ ਸਾਡੀ ਗਲੀ ਦਾ CCTV। ਜਿਹੜਾ ਬੰਦਾ ਰੈੱਡ ਟੀ-ਸ਼ਰਟ ਵਾਲਾ ਉਧਰੋਂ ਆ ਰਿਹਾ ਹੈ, ਉਹ ਦੋਨੋਂ ਉੱਥੇ ਆਪ ਬੈਠ ਕੇ ਗੱਲਬਾਤ ਕਰਦੇ ਪਏ ਸੀ।
ਅੱਛਾ ਜੀ।
ਨਾਲੇ ਦੂਸਰਾ ਮੁੰਡਾ ਕਿਹੜਾ ਦੂਸਰਾ ਤੁਸੀਂ ਦੱਸ
ਅੱਛਾ ਜੀ।
ਉਹ ਉੱਧਰ ਚਲਾ ਗਿਆ ਤਾਂ ਉਹ ਬੰਦਾ ਇੱਧਰ ਆ ਗਿਆ, ਉਹ ਬੰਦਾ ਉੱਥੇ ਖੜਾ ਰਿਹਾ।
ਉਹ ਬੁਲਾਈਓ ਦੀਦੀ ਨੂੰ, ਬੁਲਾਈਓ ਮਾੜਾ ਜਿਹਾ। ਅੱਛਾ ਜੀ।
ਉਹ ਬੰਦਾ ਉੱਥੇ ਖੜਾ ਰਿਹਾ। ਉਹ ਬੰਦੇ ਨੇ ਆ ਕੇ ਤੇ ਮੀਆਂ ਬੀਬੀ ਨੇ ਰਲ ਕੇ ਜਿਹੜੇ ਸਾਡੇ ਪਿੱਛੇ ਗੁਆਂਢੀ
ਪਤਾ ਲੱਗ ਰਿਹਾ ਕਿ ਤੋੜਨ ਦੀ ਆਵਾਜ਼ ਆ ਰਹੀ ਪਿੱਛੇ ਜਿਹੜਾ ਘਰ ਹੈਗਾ, ਉਹਨਾਂ ਤੇ
ਅੱਛਾ, ਬਾਅਦ 'ਚ ਚੋਰੀ ਕੀਤੀ ਆ। ਅੱਛਾ ਜੀ।
ਸਾਰੇ ਦਰਵਾਜ਼ੇ ਟੁੱਟਣ ਦੀ ਆਵਾਜ਼ ਆ ਰਹੀ ਹੈ।
ਕਿਹਾ ਸੀਗਾ ਤੇ ਸ਼ੱਕ ਹੈਗਾ। ਜਦੋਂ ਅਸੀਂ ਸੀਸੀਟੀਵੀ ਸਾਰੇ ਦੇਖਦੇ ਆ ਉਸ ਟਾਈਮ ਦੇ।
ਦੀਦੀ ਕੀ ਇਹ ਝੂਠ
ਕੀ ਅਸਲ ਸੱਚਾਈ
ਦੀਦੀ, ਇਹ ਕੀ ਝੂਠ ਦਾ ਕੀ ਸੱਚ ਦਾ, ਮਾੜਾ ਦੱਸ ਦਿਓ ਤੁਸੀਂ। ਬੋਲੀ ਉਹਨਾਂ ਪੁਲਿਸ ਵਾਲਿਆਂ ਨੂੰ ਪੁੱਛੋ ਲਈ।
ਤੁਹਾਡੇ ਤੇ ਇਲਜ਼ਾਮ ਲਾ ਰਹੇ ਆ ਜੀ ਉਹ।
ਮੈਂ ਕੁਝ ਨਹੀਂ ਬੋਲ ਸਕਦੀ।
ਨਹੀਂ, ਇਹ ਕਿੱਦਾਂ ਕਹਿੰਦੇ?
ਮੇਰੇ ਮੁੰਡੇ ਨੂੰ ਦਿੱਤਾ ਹੋਇਆ, ਮੇਰੀ ਗੱਲ ਦੋ ਹੈ, ਮੇਰੇ ਡਾਕਟਰ ਨੇ ਜਵਾਬ ਦਿੱਤਾ ਹੋਇਆ।
ਅੱਛਾ ਜੀ।
ਮੈਂ ਇਹੀ ਕਹਿ ਸਕਦੀ ਹਾਂ, ਜੇ ਮੇਰੇ ਮੁੰਡੇ ਨੇ ਚੋਰੀ ਕੀਤੀ ਆ, ਉਹਨੂੰ ਜੇਲ੍ਹ ਭੇਜਿਆ ਜਾਵੇ।
ਠੀਕ ਹੈ।
ਠੀਕ ਹੈ, ਨਹੀਂ ਤੇ ਕੱਲ ਨੂੰ ਮੇਰੇ ਮੁੰਡੇ ਨੂੰ ਕੋਈ ਗੱਲਬਾਤ ਹੋ ਗਈ ਹੈ, ਜ਼ਿੰਮੇਵਾਰ ਬਸ, ਮੈਂ ਇਸ ਤੋਂ ਜ਼ਿਆਦਾ ਕੁਛ ਨਹੀਂ।
ਠੀਕ। ਨਹੀਂ ਕਦੋਂ ਲੈ ਕੇ ਕੌਣ ਆਇਆ? ਪੁਲਿਸ ਲੈ ਕੇ ਗਈ ਮੁੰਡੇ ਨੂੰ?
ਹੁਣ ਘਰੋਂ ਲੈ ਕੇ ਆਏ।
ਪੁਲਿਸ ਲੈ ਕੇ ਗਈ ਹੈ। ਪੁਲਿਸ
ਸੀਸੀਟੀਵੀ ਦੇਖੀ ਜਿਹੜੀ ਦਿਖਾ ਰਿਹਾ ਜੀ, ਉਹ ਬਾਰ-ਬਾਰ ਦਿਖਾ ਰਿਹਾ ਜੀ ਮੁੰਡੇ ਉੱਤੇ ਯੈਲੋ।
ਉਹ ਕਹਿੰਦਾ ਜੀ ਮੈਂ ਪ੍ਰੈਗਾ ਲੈਣ ਗਿਆ ਸੀ। ਸਰ, ਤੁਸੀਂ ਮੈਨੂੰ ਅੱਗੇ ਵੀ ਇਹ ਗੱਲ ਪੁੱਛ ਚੁੱਕੇ ਹੋ, ਦੁਬਾਰਾ ਕਰਦੇ ਪਏ।
ਤੁਸੀਂ ਪੁਲਿਸ ਨਾਲ ਗੱਲ ਕੀਤੀ ਤੁਸੀਂ ਉਹਨੇ?
ਹਾਂਜੀ।
ਪੁਲਿਸ ਕੀ ਕਹਿੰਦੀ ਹੈ?
ਹੁਣ ਪਤਾ ਨਹੀਂ, ਉਹ ਕਹਿੰਦੇ ਆਪਾਂ ਵੈਰੀਫਾਈ ਕਰਦੇ।
ਫਾਈ ਫਾਈ, ਹੁਣ ਤੁਸੀਂ ਚੱਲੇ ਹੋ?
ਹਾਂਜੀ।
ਠੀਕ ਹੈ, ਓਕੇ। ਦੇ ਸਕਦੇ ਵੱਡੀਆਂ ਤਸਵੀਰਾਂ, ਇਹ ਲੜਕੀ ਦੀ ਮੰਮੀ ਮਾਤਾ ਸ਼੍ਰੀ ਆਰੇ ਦੇ ਸਕਦੇ ਹੋ।
ਮੁੰਡਾ ਕਹਿੰਦਾ ਜੀ ਪ੍ਰੈਗਾ ਲੈ।
ਮੈਂ ਤਾਂ ਹੀ ਆਪਾਂ ਪੁੱਛਦੇ ਪਏ ਨਾ, ਮਤਲਬ ਝੂਠਾ ਦੋ ਪਰ ਆਪਾਂ ਸਾਰਾ ਕੁਝ ਦਾ।
ਤੁਹਾਡੇ ਕੋਲ ਆਇਆ ਵਾ, ਇਹ ਤਾਂ ਗੱਲਾਂ ਗਲਤ ਆ ਭਾਜੀ।
ਮੈਂ ਤਾਂ ਹੀ ਪੁੱਛਦੇ ਪਏ ਨਾ ਆਪਾਂ। ਹਾਂਜੀ।
ਮੈਂ ਆਪਣੇ ਘਰ ਬੈਠੀ ਆ, ਮੈਂ ਜੇਲ੍ਹ ਜਾਣਾ, ਆਪਣੇ ਘਰ ਬੈਠੀ, ਜਦੋਂ ਮਰਜ਼ੀ ਮੇਰੇ ਕੋਲ ਆ ਜਾਣ। ਮੈਨੂੰ ਕੋਈ ਡਰ ਨਹੀਂ ਹੈਗਾ ਕਿਸੇ ਦਾ। ਮੈਂ ਕਹਿੰਦੀ ਜੇ ਮੇਰੇ ਮੁੰਡੇ ਨੇ ਜੁਰਮ ਕੀਤਾ, ਉਹਨੂੰ ਜੇਲ੍ਹ ਲਿਜਾਇਆ ਜਾਵੇ, ਠੀਕ ਆ? ਜੇ ਮੇਰਾ ਮੁੰਡਾ
ਦੀਦੀ, ਇੱਕ ਸਵਾਲ ਉਹ ਲੈ ਲਓ ਛੋਟਾ ਕਿ ਅੰਨ ਦਾ ਕਹਿਣਾ ਦਾ ਗਲੀ ਮਹੱਲੇ ਵਾਲੇ ਕਹਿੰਦੇ ਪਏ ਅੰਨ ਦਾ ਕਾਕਾ ਚੋਰੀ ਅੱਗੇ ਵੀ ਕਰਦਾ, ਇਹ ਕੀ ਸੱਚ ਹੈ ਝੂਠ ਹੈ ਜੀ, ਦੱਸ ਦਿਓ।
ਸਰ, ਮੇਰੀ ਇੱਕ ਗੱਲ ਸੁਣੋ।
ਹਾਂਜੀ।
ਅੱਜ ਕੱਲ ਕਿਹੜੇ ਮੁੰਡਿਆਂ ਨੇ ਅੱਗੇ ਗਲਤੀਆਂ ਨਹੀਂ ਕੀਤੀਆਂ ਹੋਣੀਆਂ?
ਮਤਲਬ ਕੀਤੀ ਅੱਗੇ ਚੋਰੀ ਕੀਤੀ ਉਹਨੇ?
ਅੱਗੇ ਕੀਤੀਆਂ ਤੇ ਭੁਗਤੀਆਂ ਵੀ ਆ, ਲੇਕਿਨ ਜਿਹੜੇ ਆ ਹੁਣ ਕਹਿ ਜਿੱਦਾਂ ਦੀ ਹੁਣ ਹਾਲਾਤ ਆ ਨਾ ਉਹਦੇ, ਤੁਸੀਂ ਖੁਦ ਵੀ ਦੇਖ।
ਨਹੀਂ, ਉਹ ਤਾਂ ਅੱਗੇ ਚੋਰੀ ਕੋਈ ਕੀਤੀ ਉਹਨੇ?
ਨਹੀਂ ਸਰ ਜੀ, ਪਹਿਲਾਂ ਕਾਫੀ ਦੇਰ
ਕੀਤੀ ਆ ਪਹਿਲਾਂ, ਚਲੋ ਕੀਤੀ ਆ ਪਹਿਲਾਂ, ਇੱਕ ਦੋ ਕਰ ਲਈ ਹੋਣੀ ਹੈ ਗਲਤੀ ਨਾਲ।
ਹੁਣ ਇਹਨਾਂ ਬੋਲਦੇ ਪਤਾ ਨਹੀਂ ਇਹਦੇ ਹਸਬੈਂਡ ਲੱਗਦੇ ਕੀ ਲੱਗਦੇ, ਉਹ ਮੈਨੂੰ ਕਹਿੰਦੇ ਆਪਾਂ ਤੁਹਾਡੇ ਕੋਲ ਲੈਣਾ, ਤੁਹਾਨੂੰ ਜ਼ਿੰਮੇਵਾਰ ਆ, ਤੂੰ ਕਿੱਥੇ ਚੱਲਣੀ ਆ? ਇਹਨਾਂ ਦਾ ਕੀ ਮਤਲਬ ਮੈਨੂੰ ਕਹਿਣ ਦਾ ਹੈ? ਇੰਨੀ ਗੱਲ ਇਹ ਜੈਂਟਸ ਹੈਗੇ, ਇਹਨਾਂ ਨੂੰ ਲੇਡੀਜ਼ ਨੂੰ ਬੋਲਣ ਦਾ ਕੀ ਮਤਲਬ? ਅਗਰ ਬਾਕੀ ਪੁਲਿਸ ਸਾਰੀ ਵੈਰੀਫਾਈ ਕਰ ਰਹੀ ਹੈ, ਠੀਕ ਹੈ? ਮੈਂ ਪੁਲਿਸ ਵਾਲਿਆਂ ਦੇ ਨਾਲ ਹਾਂ।
ਤੁਸੀਂ ਉੱਦਾਂ ਉੱਦਾਂ ਤੁਸੀਂ ਆਪਣੇ ਬੇਟੇ ਨਾਲ ਗੱਲ ਕੀਤੀ, ਬਹੁਤ ਕੋਈ ਸੱਚ ਦੱਸ ਦੇ ਕਿ ਕੋਈ ਕੰਮ ਕੀਤਾ ਗਲਤ?
ਝੂਠ ਪੁਲਿਸ ਕੱਢੇਗੀ ਜੀ।
ਦੱਸਿਆ ਘਰ ਵੀ, ਕਹਿੰਦਾ ਮੰਮਾ ਮੈਂ ਨਹੀਂ ਕਹਿੰਦਾ ਜੇ ਮੰਮਾ ਮੈਂ ਕੰਮ ਕੀਤਾ ਹੁੰਦਾ, ਮੈਂ ਘਰੇ ਨਹੀਂ ਸੀ ਬਹਿਣਾ।
ਨਹੀਂ ਕੀਤਾ। ਆ ਚਲੋ ਆਟੋਮੈਟਿਕ ਬੰਦਾ ਕਦੋਂ ਬੰਦਾ ਐਸ਼ ਪ੍ਰਤੀ ਕਰਨ ਚਲੇ ਜਾਂਦਾ ਘਰੋਂ।
ਉਹ ਬੱਚਾ ਘਰ ਕਦੀ ਵੀ ਨਹੀਂ ਟਿਕਦਾ। ਬਾਕੀ ਮੈਂ ਆਪਣੇ ਘਰ ਬੈਠੀ, ਮੈਨੂੰ ਕੋਈ ਕਿਸੇ ਦਾ ਡਰ ਨਹੀਂ, ਪੁਲਿਸ ਵਾਲਿਆਂ ਦੇ ਨਾਲ ਮੈਂ ਹੈਗੀ ਹਾਂ, ਠੀਕ ਹੈ ਨਾ? ਉਹ ਆਪਣੀ ਪੂਰੀ ਵੈਰੀਫਾਈ ਕਰਨ।
ਠੀਕ ਹੈ।
ਬਾਕੀ ਜੋ ਇਹ ਕਹਿ ਰਹੇ ਆ ਇਹ ਨਹੀਂ ਮਾਰਨਗੇ, ਮੈਂ ਮਾਰੂੰਗਾ ਮੁੰਡਾ, ਉਹ ਫਿਰ ਭਗਵਾਨ ਦੇਖਦਾ।
ਚਲੋ ਜੋ ਗਲਤ ਕੰਮ ਕਿਸੇ ਨੇ ਕੀਤਾ ਉਹ ਤਾਂ ਰੱਬ ਦੇਖਦਾ ਹੀ ਹੈ।
ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕਰਦਾ ਸੀ ਲੜਕਾ ਇਹੋ ਜਿਹੇ ਕੰਮ।
ਦੇ ਸਕਦੇ ਹੋ ਵੱਡੀਆਂ ਤਸਵੀਰਾਂ।
ਨਹੀਂ ਕੀਤਾ, ਜੇ ਕੁਛ ਕਰਨਾ ਹੁੰਦਾ ਤਾਂ ਮੈਂ ਕੁਛ ਕਰ ਹੀ ਲੈਂਦਾ ਨਾ। ਮੈਂ ਪ੍ਰਸ਼ਾਸਨ ਨੂੰ ਫੜਾਇਆ ਨਾ।
ਜੀ, ਪ੍ਰਸ਼ਾਸਨ ਨੂੰ ਫੜਾਇਆ।
ਜਿਹੜਾ ਪੁਲਿਸ ਨੂੰ ਫੜਾ ਕੇ ਮੈਂ ਪਕੜਾਇਆ।
ਉਹ ਕਿਤੇ ਬੁਲਾਈਓ ਮਾੜਾ ਮੈਡਮ ਨੂੰ। ਤੁਸੀਂ ਆ ਦੇਖ ਲਓ ਸੀ, ਉਹ ਮੰਨਦੇ ਪਏ, ਉਹ ਮੰਨਦੇ ਪਏ, ਆਪਣੇ ਮੂੰਹੋਂ ਮੰਨਦੇ ਪਏ ਮੇਰੇ ਬੇਟੇ ਨੇ ਚੋਰੀਆਂ ਕੀਤੀ ਅੱਗੇ, ਗਲਤੀਆਂ ਵੀ ਕੀਤੀਆਂ ਮੇਰੇ ਬੇਟੇ ਨੇ।
ਸਕਦੇ ਹੋ ਜੀ, ਉਹਨਾਂ ਨੇ
ਉਹ ਤਾਂ ਮੰਨਦੇ ਪਏ, ਉਹ ਕਹਿੰਦੇ ਮੇਰੇ ਬੇਟੇ ਨੇ ਗਲਤੀਆਂ ਕੀਤੀਆਂ।
ਲੱਗ ਰਿਹਾ ਬਾਰ-ਬਾਰ ਕਿ ਉਸੇ ਮੁੰਡੇ ਸੋਨਾ ਜਿਹੜਾ ਚੱਕਿਆ ਜੀ, ਬਾਰ-ਬਾਰ ਇਹਨਾਂ ਵੱਲੋਂ ਇਲਜ਼ਾਮ ਲੱਗ ਰਿਹਾ ਕਿ ਉਸੇ ਹੀ ਮੁੰਡੇ ਨੇ ਸੋਨਾ
ਬੁਲਾਈਓ ਮਾੜਾ ਦੀਦੀ ਨੂੰ। ਦੇ ਸਕਦੇ ਵੱਡੀਆਂ ਤਸਵੀਰਾਂ। ਦੇ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ Jalandhar Mail TV ਉੱਤੇ ਲਾਈਵ।
ਸਿੱਧੀਆਂ ਤਸਵੀਰਾਂ ਇਸ ਵਕਤ ਜਲੰਧਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰ ਰਹੇ ਹੋ ਪਰਿਵਾਰਕ ਮੈਂਬਰ।
ਯਾਰ ਅੱਗੇ ਆ ਨੂੰ ਦੱਸ।
ਉਹ ਵੀ ਸਾਨੂੰ ਆਪਾਂ ਟ੍ਰੇਸ ਕਰਾਇਆ ਉਹ ਵੀ।
ਮੀਆਂ ਬੀਬੀ ਫੜੇ ਸੀ ਦੋਨੋਂ। ਉਹ ਪਤਾ ਭਾਜੀ ਸਰ ਕੀ ਕਹਿ ਰਹੀ ਹੈ?
ਉਹ ਜਿਹੜੀ ਲੇਡੀ
ਇੱਕ ਮਿੰਟ।
ਮੇਰੇ ਅੰਦਰ ਹੈ, ਤੁਸੀਂ ਜੋ ਕਰਨਾ ਕਰ।
ਚਲੋ ਅਸੀਂ ਅੰਡਰ ਹੀ ਆ ਜੀ, ਤੁਹਾਡੇ ਅੰਡਰ ਸਾਰਾ।
ਸਾਰੇ ਕਹੀ ਜਾਂਦੇ ਹੁੰਦੇ ਆ, ਪਤਾ ਉਦੋਂ ਲੱਗਦਾ ਜਦੋਂ।
ਹਾਂਜੀ, ਬਸ ਪਤਾ ਕੀ ਹੈ, ਸਾਨੂੰ ਇਹ ਨਹੀਂ ਵੀ ਤੁਸੀਂ ਅੰਡਰ ਹੈਗੇ ਕਿ ਨਹੀਂ ਹੈ, ਅਸੀਂ ਕੋਈ ਸ਼ੱਕ ਨਹੀਂ ਕਰਦੇ ਤੁਹਾਡੇ ਤੇ। ਪਰ ਮਜਬੂਰੀ ਇਹ ਹੁੰਦੀ ਵੀ ਸਾਨੂੰ ਇਸ ਟਾਈਮ ਸਾਡੀ ਮਜਬੂਰੀ ਹੈ, ਸਾਨੂੰ ਲੋੜ ਹੈ।
ਮੇਰੇ ਬੱਚੇ security ਚਾਹੀਦੀ
ਅਸੀਂ ਭੁੱਖੇ ਨੰਗੇ ਹੋਏ, ਉਹ ਤਾਂ ਰੱਜਦੇ ਦਿਨਾਂ ਨੇ ਲਿਆ।
ਸਤ ਭਾਜੀ, ਉਹਦੀ ਕੁੜੀ ਦੇ ਬੇਟੇ ਦੇ ਕਦੀ ਮਾਤਾ ਸ਼੍ਰੀ ਨਾ ਕਹਿੰਦੇ ਮੇਰੇ ਬੇਟੇ ਨੇ ਗਲਤੀਆਂ ਕੀਤੀਆਂ ਅੱਗੇ, ਚੋਰੀਆਂ ਕੀਤੀਆਂ ਪਹਿਲਾਂ ਕੀਤੀ, ਹੁਣ ਨਹੀਂ ਕੀਤੀ। ਉਹ ਮੰਨਦੀ ਪਈ ਇੰਨੀ ਗੱਲ।
ਹਾਂਜੀ।
ਚਲੋ ਹੁਣ ਤਾਂ ਵੈਰੀਫਾਈ ਕਰ ਲੈਣ ਦੋ ਵੀ ਵਾਰ ਵਾਰ।
ਹਾਂ। ਨਹੀਂ ਨਹੀਂ, ਉਹ ਤਾਂ ਚਲੋ ਤੁਸੀਂ ਪਹਿਲਾਂ ਆਪ ਹੀ ਇੰਨੀ ਗੱਲ ਕੀ ਨਾ ਨਹੀਂ ਇਹਦੇ। ਹੂੰ ਦੇ ਸੋ ਵੱਡੀਆਂ ਤਸਵੀਰਾਂ।
ਭਾਈ ਦੇਖੋ, ਪ੍ਰਸ਼ਾਸਨ ਨੂੰ ਆਪਾਂ ਫੜਾ ਦਿੱਤਾ ਗਿਆ, ਹੁਣ ਸਾਡੀ ਜ਼ਿੰਮੇਵਾਰੀ ਨਹੀਂ ਹੈ। ਮੁੰਡਾ ਮਰੇ ਜੀਏ ਜੋ ਮਰਜ਼ੀ ਹੈ, ਮਾਂ ਦੀ ਕਹਿ ਗਈ ਹੈ ਕਿ ਜ਼ਿੰਮੇਵਾਰ ਇਹ ਨੇ, ਅਸੀਂ ਜ਼ਿੰਮੇਵਾਰ ਨਹੀਂ ਹੈਗੇ ਭਾਜੀ। ਪ੍ਰਸ਼ਾਸਨ ਦੇ ਕੋਲ ਮੁੰਡਾ ਹੈ, ਸਾਡੇ ਕੋਲ ਨਹੀਂ ਹੈ ਮੁੰਡਾ। ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਰੀ ਜੋ ਵੀ ਹੈਗੀ ਹੈ।
ਮੈਂ ਲੈਂਦਾ ਜੇ ਗੱਲਬਾਤ ਹੋਈ ਮੈਂ ਜ਼ਿੰਮੇਵਾਰ ਹਾਂ।
ਹਾਂਜੀ।
ਪਹਿਲਾਂ ਤੁਸੀਂ ਲੈਣ ਦਾ ਜ਼ਿੰਮੇਵਾਰੀ।
ਭਾਜੀ, ਜ਼ਿੰਮੇਵਾਰੀ ਤਾਂ ਲਵਾਂਗੇ ਤੁਹਾਡੇ ਕੋਲ ਮੁੰਡਾ ਫੜਾਓਗੇ ਤੇ। ਤੁਸੀਂ ਫੜਿਆ ਹਵਾਲਾ 'ਚ ਰੱਖਿਆ ਤਾਂ ਅਸੀਂ ਥੋੜੀ ਜ਼ਿੰਮੇਵਾਰੀ ਲਵਾਂਗੇ ਭਾਜੀ।
ਹੁਣ ਧਿਆਨ ਫੜਾਉਣਾ ਲੈ ਜਾਓ।
ਨਹੀਂ, ਤੁਸੀਂ ਇਨਸਾਫ ਲੈਣਾ ਕਿ ਨਹੀਂ ਲੈਣਾ ਜੀ?
ਅਸੀਂ ਭਾਜੀ ਇਨਸਾਫ ਲੈਣਾ ਚਾਹੁੰਦੇ ਆ।
ਦੇਖੋ, ਪੁਲਿਸ ਨਾਲ ਇਦਾਂ ਨਾ ਧੱਕੇਸ਼ਾਹੀ ਕਰਿਆ ਕਰੋ।
ਧੱਕੇਸ਼ਾਹੀ ਆਪਾਂ ਨਹੀਂ ਕਰਦੇ ਪਏ, ਸਾਡਾ ਪ੍ਰਸ਼ਾਸਨ ਸਾਥ ਨਹੀਂ ਦੇ ਰਹੀ। ਦੇਖੋ ਜੀ, ਸਾਫ਼ ਤੁਹਾਨੂੰ ਦੱਸ ਦਿੱਤਾ ਹੈ, ਪ੍ਰਸ਼ਾਸਨ ਸਾਡਾ ਸਾਥ ਨਹੀਂ ਦੇ ਰਹੀ।
ਨਹੀਂ, ਉਹਨਾਂ ਦਾ ਕੰਮ ਹੈ ਉਹਨਾਂ ਦਾ ਤੁਹਾਡਾ ਕੰਮ ਹੈ ਫੜਾਣਾ, ਉਹਨਾਂ ਦਾ ਕੰਮ ਹੈ ਇਨਵੈਸਟੀਗੇਸ਼ਨ ਕਰਨਾ।
ਹਾਂ, ਆਪਾਂ ਉਹੀ ਦੱਸ ਦਿੱਤਾ।
ਇਨਵੈਸਟੀਗੇਸ਼ਨ ਕਰ ਲਾ ਤਾਂ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆਪੇ ਉਹ ਕੱਢ ਦੇਣਗੇ।
ਮੈਂ ਤੁਹਾਨੂੰ ਉਦੋਂ ਕਿਹਾ ਸੀ, ਮੈਂ ਕਿਹਾ ਯਾਰ
ਭਾਈ, ਦੂਜੇ ਧੀਰੇ ਤਾਂ ਛੱਡ ਹੀ ਖੜਿਆ ਨਾ, ਉਹ ਲੇਡੀ ਵੀ ਚਲੀ ਗਈ ਤੇ ਉਹਦਾ ਘਰ ਵਾਲਾ ਦਿਖਦਾ ਪਿਆ ਦੋਨੇ।
ਮੇਨ ਬੰਦੇ ਜਿਹੜੇ ਭਾਈ ਮੇਨ ਸੀਗੇ, ਉਹ ਬੰਦੇ ਛੱਡ ਦਿੱਤੇ ਆ ਜੀ।
ਉਹ ਤੇ ਚੋਰ ਮੇਨ ਹੈ।
ਯਾਰ ਅਸੀਂ ਲਿਆਉਣੇ ਸੀ ਯਾਰ।
ਹੁਣ ਤੁਸੀਂ ਉਹਨਾਂ ਨੂੰ ਦੱਸੋ, ਆਪਣੀ ਦਰਖਾਸਤ ਲਿਖਾਓ।
ਇੱਕ ਗੱਲ ਨੂੰ ਯਾਰ ਇਦਾਂ ਦੀ
ਲੋ ਜੀ, ਪੈਰੀ ਹੱਥ ਲਾਇਆ ਜਾ ਰਿਹਾ ਕਾਰਵਾਈ ਕਰਵਾਉਣ ਦੇ ਲਈ, ਦੇਖ ਸਕਦੇ ਹੋ।
ਉਹ ਵੀ ਤੇਰੇ ਸਾਹਮਣੇ ਇੱਥੇ ਆ ਜਾਣ।
ਦੇਖੋ ਭਾਈ, ਦੇਖੋ, ਤੁਹਾਡੇ ਹੱਥ ਸਾਰਾ ਕੁਝ ਛੱਡ ਦਿੱਤਾ, ਸਾਡੇ ਹੱਥ
ਵੀਰ ਬੰਦਾ
ਅਗਰ
ਤੁਹਾਡੇ ਹੱਥ ਛੱਡ ਦਿੱਤੀ ਹੈ। ਤੁਸੀਂ ਜ਼ਿੰਮੇਵਾਰ ਹੋ, ਜੋ ਵੀ ਹੈਗਾ ਭਾਜੀ।
ਅਗਰ ਮੇਰਾ ਨਹੀਂ ਕੋਈ ਹੋਈ
ਕਿੱਦਾਂ?
ਮੈਂ ਕਿਹਾ ਤੁਸੀਂ ਜ਼ਿੰਮੇਵਾਰ ਹੋ।
ਕਹਿੰਦੇ
ਜੋ ਵੀ ਹੈ ਮੁੰਡੇ ਦੇ ਜਿੱਦਾਂ ਮਾਂ ਦੀ ਕਹਿ ਗਈ ਹੈ ਨਾ ਕਿ ਉਹ ਆਪਾਂ ਜ਼ਿੰਮੇਵਾਰ ਹਾਂ।
ਅਗਰ ਮੇਰੇ ਬੱਚੇ ਦੀ ਘਰ ਨਹੀਂ ਹੋਈ ਕੀ
ਜਿਹੜੇ ਦੋ ਕਹਿੰਦੇ ਨਾ ਗੋਲੀ ਦੇਣਾ।
ਹਾਂ, ਗੋਲੀ ਦੇ ਨਾਲ।
ਉਹ ਕੰਪਲੇਂਟ ਵੀ ਦੇਣੀ ਤੁਹਾਡੇ
ਕੋਈ ਨਹੀਂ ਕੰਪਲੇਂਟ ਦੇਗੀ, ਉਹ ਤਾਂ ਕੋਈ ਚੱਕਰ ਨਹੀਂ ਭਾਜੀ।
ਤੁਸੀਂ ਯਾਰ ਸਾਡੀ ਪੁਲਿਸ ਵਾਲੇ ਦੇਖੋ, ਅਸੀਂ ਵੀ ਇਨਸਾਨ ਹੀ ਆ।
ਚਲੋ ਉਹਨਾਂ ਤੁਹਾਡਾ ਕੰਮ ਸੀ।
ਆਹ ਚੀਜ਼ ਨੂੰ ਦੇਖੋ।
ਭਾਈ ਦੇਖੋ, ਮੇਰੀ ਇੱਕ ਗੱਲ ਸੁਣੋ, 4 ਦਿਨ ਹੋ ਗਏ ਆ, ਇਹ ਚੀਜ਼ਾਂ ਤੋਂ ਆਪਾਂ ਨੂੰ ਉਲਝਦੇ ਨੂੰ ਭਾਜੀ, ਤੇ ਬੰਦਾ ਪਰੇਸ਼ਾਨ ਨਹੀਂ ਹੋਏਗਾ ਤਾਂ ਹੋਰ ਕੀ ਹੋਏਗਾ ਭਾਜੀ?
ਦੇਖੋ ਸਾਨੂੰ ਚੀਜ਼ ਉੱਥੇ ਕਹਿਣਾ ਮੇਰਾ ਬਿਆਨ ਲਿਖ ਲੈ, ਜੇ ਕੋਈ ਗੱਲਬਾਤ ਹੋਈ ਮੈਂ ਬੈਠਾ।
ਤੇ ਮੈਂ ਬਿਆਨ ਲੈ ਲਓ ਮੇਰੇ, ਹੁਣ ਵੀ ਕਹਿੰਦਾ ਮੈਂ ਬਿਆਨ ਲੈ ਲਓ।
ਕਹਿੰਦਾ ਨਾ ਹੁਣ ਇੱਥੇ ਮੁੱਕਰੀ ਜਾਂਦੇ ਯਾਰ। ਆਪਾਂ ਇਹ ਗੱਲ ਨਹੀਂ, ਫੇਰ ਵੀ ਸਾਡਾ ਫਰਜ਼ ਹੈ, ਦੇਖੋ ਸਾਡੀ ਡਿਊਟੀ ਲੱਗਦੀ ਹੈ ਜਾਂ ਸਾਨੂੰ ਡਿਊਟੀ ਕਰ ਲੈਣ ਤੋਂ ਜਵਾਬ ਕਰ ਲਓ। ਆਹ ਵੀਰ ਏਦਾਂ ਨਾ ਕਰਿਆ
ਅਸੀਂ ਦੇਸ਼ ਤੱਕ ਤੁਹਾਨੂੰ ਬੰਦੇ ਬੁਲਾ ਕੇ ਉਹਦੀ ਕਾਰਵਾਈ ਤੁਸੀਂ ਕਰਨੀ ਹੈਗੀ ਹੈ।
ਦੇਖੋ, ਤੁਹਾਡੀ ਚੋਰੀ ਸਾਨੂੰ ਪਤਾ ਦੁੱਖ, ਜੇ ਮੇਰੀ ਹੋਈ ਮੈਨੂੰ 100 ਰੁਪਏ ਵੀ ਦੁੱਖ ਹੁੰਦਾ।
ਤੁਸੀਂ ਸਾਡੇ ਉੱਪਰ 100%
ਕਿਉਂ ਜੀ ਸੱਤ ਭਾਈ, ਛੋਟੀ ਮੋਟੀ ਚੋਰੀ ਨਹੀਂ, 4 ਲੱਖ ਰੁਪਇਆ ਗਹਿਣਾ ਅਗਲੇ ਦਾ।
ਨਹੀਂ ਸਰ, ਜੇ ਉਹੀ ਮੁੰਡਾ ਮਿਲਿਆ ਫਿਰ ਇਹਨਾਂ ਨੂੰ ਇਨਸਾਫ ਮਿਲੇਗਾ ਜੀ। ਬਾਅਦ ਜੀ ਉਹਨਾਂ ਨੇ ਕਹਿਤਾ ਜੀ ਉਹੀ ਮੁੰਡਾ, ਤੁਹਾਨੂੰ ਇਨਸਾਫ ਮਿਲੇਗਾ ਜੀ।
ਉਹ ਦੋਨੋਂ ਜਣੇ
ਏਦਾਂ ਯਾਰ ਪੁਲਿਸ ਨਾਲ ਤੁਸੀਂ ਏਦਾਂ ਨਾ ਕਰਿਆ ਕਰੋ। ਦੇਖੋ ਸਾਡੀ ਡਿਊਟੀ ਬਣਦੀ ਇਹ ਕੰਮ ਕਰਦੇ
ਜੀ ਤੁਹਾਡੀ ਤੁਸੀਂ ਵੀ ਇਨਵੈਸਟੀਗੇਸ਼ਨ ਕਰਨਾ ਤਾਂ ਕਾਰਵਾਈ ਕਰਨੀ ਹੈਗੀ।
ਸਾਰੇ ਆਪਣੇ ਵੀ ਤੁਸੀਂ ਬਾਲਾ ਲਾਈ ਜਾਂਦੇ ਨੇ।
ਭਾਈ ਅੰਦਰ ਆਇਓ, ਅੰਦਰ।
ਨਹੀਂ ਨਹੀਂ ਭਾਈ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ, ਹੱਥ ਜੋੜ ਕੇ ਭਾਈ, ਨਹੀਂ ਨਹੀਂ ਸਰਪੰਚ ਜੀ।
ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਮੋਹਰੇ ਹੱਥ ਜੋੜੇ ਜਾਂਦੇ ਪਏ ਪਰਿਵਾਰ ਵੱਲੋਂ, ਪ੍ਰਸ਼ਾਸਨ ਦੇ ਮੋਹਰੇ ਹੱਥ ਜੋੜੇ ਜਾਂਦੇ ਪਏ ਆ। ਇਹ ਵੱਡੀਆਂ ਤਸਵੀਰਾਂ ਜਲੰਧਰ ਦੀਆਂ ਆ। ਦੇਖ ਸਕਦੇ ਹੋ, ਇੱਕ ਘਰ 'ਚ ਚੋਰੀ ਹੋ ਚੁੱਕੀ, ਦੂਜੇ ਪਾਸੇ ਹੱਥ ਜੋੜੇ ਜਾਂਦੇ ਪਏ ਪ੍ਰਸ਼ਾਸਨ ਦੇ, ਫੜ ਲਓ, ਫੜ ਲਓ, ਫੜ ਲਓ ਬੰਦੇ।
ਸੋਨਾ ਚੋਰੀ ਹੋਇਆ ਤੇ ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਆਪ ਹੀ ਜਿਹੜਾ ਚੋਰ ਨੂੰ ਟਰੈਕਿੰਗ ਕਰਕੇ ਜਿਹੜਾ ਫੜਿਆ ਗਿਆ ਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਨੂੰ
ਕੰਮ ਕਰ ਛੱਡਿਆ 100% ਚਾਹੀਦਾ।
ਆਪਾਂ ਪੁਲਿਸ ਨੂੰ ਬੰਦੇ ਫੜਾ ਦਿੱਤੇ ਗਏ ਆ, ਜਦ ਕਿ ਪੁਲਿਸ ਦੀ ਜ਼ਿੰਮੇਵਾਰੀ ਹੈ ਟ੍ਰੇਸ ਕਰਨਾ, ਤੇ ਜ਼ਿੰਮੇਵਾਰੀ ਅਸੀਂ ਲਈ ਹੈ, ਅਸੀਂ ਟ੍ਰੇਸ ਵੀ ਕੀਤੇ ਹੈ, ਪੁਲਿਸ ਨੂੰ ਬੰਦੇ ਵੀ ਫੜਾਏ ਆ, ਤੇ ਇੱਕ ਜਿਹੜਾ ਮੇਨ ਬੰਦਾ ਮੋਹਰੀ ਸੀਗਾ, ਉਹ ਬੰਦਾ ਚਲਾ ਗਿਆ ਹੈ ਘਰ, ਤੇ ਪੁਲਿਸ ਦੀ ਜ਼ਿੰਮੇਵਾਰੀ ਬਣੀ ਹੈ ਕਿ ਨਹੀਂ ਬਣੀ ਭਾਈ, ਤੁਸੀਂ ਦੱਸੋ ਭਾਜੀ।
ਫੜਾ ਦਿੱਤਾ ਗਿਆ।
ਨਹੀਂ ਚਲੋ ਇਹ ਤਾਂ ਕੰਮ ਪੁਲਿਸ ਦਾ ਹੀ, ਜੋ ਕੰਮ ਤੁਸੀਂ ਕੀਤਾ, ਆਪ ਆਪ ਲੱਭੇ ਬੰਦੇ, ਆਪ ਹੀ ਫੜਾਏ ਤੁਸੀਂ, ਇਹ ਬਹੁਤ ਵਧੀਆ ਗੱਲ ਕੀਤੀ ਹੈ। ਚਲੋ ਇਹ ਕੰਮ ਪ੍ਰਸ਼ਾਸਨ ਦਾ ਕੰਮ ਸੀ।
ਮੈਂ ਉਹਨਾਂ ਵਾਸਤੇ ਜੋੜ ਕੇ ਰੱਖਿਆ ਵਾ, ਉਹ ਜਿੱਦਾਂ ਚੱਲੇਗਾ ਮੈਂ ਕੀ ਕਰਾਂ?
ਸਰ, ਇਹ ਵੀ ਗੱਲ ਵੱਡੀ ਹੈ ਜੀ, ਇੱਕੋ ਇਹ ਕੰਮ ਕੀਤਾ ਪੁਲਿਸ ਦਾ ਸੀ ਵੀਡੀਓ ਚੈੱਕ ਕਰਨੀ, ਇਹਨਾਂ ਨੇ ਆਪ ਹੀ ਵੀਡੀਓ ਚੈੱਕ ਕਢਾਈ, ਸਭ ਕੁਝ ਕਢਾਇਆ। ਸੱਤ ਭਾਜੀ, ਇਹ ਵੀ ਚੀਜ਼ ਸੋਚਣ ਵਾਲੀ ਬੜੀ ਵੱਡੀ ਹੈ। ਇਹ ਪ੍ਰਸ਼ਾਸਨ ਦਾ ਕੰਮ ਸੀ ਕੱਲ ਦਾ ਕੈਮਰੇ ਚੈੱਕ ਕਰਨੇ, ਇਹ ਇਹਨਾਂ ਨੇ ਆਪ ਕੈਮਰੇ ਚੈੱਕ ਕੀਤੇ। ਇੱਕ ਮਿੰਟ ਮੈਡਮ, ਸਵਾਲ ਲੈ ਲਈਏ। ਆਪ ਹੀ ਇਹਨਾਂ ਨੇ ਕੈਮਰੇ ਚੈੱਕ ਕੀਤੇ, ਆਪ ਹੀ ਬੰਦਾ ਫੜਾਇਆ ਕਹਿ ਕੇ।
ਲਿਆ ਕੇ ਬੰਦੇ ਐਵੇਂ ਰੌਲਾ ਪਾਈ ਜਾਂਦੇ ਕੱਲ ਦੇ, ਮੈਂ ਆਪ ਕੈਮਰੇ ਚੈੱਕ ਕਰਨ ਗਿਆ।
ਉਹ ਤਾਂ ਉਹ ਕਹਿੰਦੇ ਆਪਾਂ ਆਪ ਕੈਮਰੇ ਚੈੱਕ ਤੇ ਪੁੱਛ।
ਉਹ ਕਹਿੰਦੇ ਅਸੀਂ ਕੈਮਰੇ ਚੈੱਕ
ਉਹ ਕਹਿੰਦੇ ਕੋਈ 5 ਵਜੇ ਦਾ, ਕੋਈ 6 ਵਜੇ ਦਾ।
ਕੈਮਰੇ ਚੈੱਕ ਕਰਕੇ ਦੂਜੇ ਪਾਸੇ ਚੈੱਕ ਕਰਕੇ ਆਇਆ।
ਹਾਂ।
ਜਾ ਜਾ ਕਰ ਲੈ ਯਾਰ, ਕੋਈ ਗੱਲ ਨੀ, ਤੂੰ ਮੇਰਾ ਵੀ ਚੈੱਕ ਕਰ ਲੈ, ਵਧੀਆ ਹੋਵੇ।
ਨਹੀਂ, ਇੱਕ ਤਾਂ ਤੁਹਾਡੇ ਕੈਮਰੇ ਤੁਹਾਡੇ
ਤੁਸੀਂ ਯਾਰ ਮੈਂ ਕੱਲ ਮੈਂ ਕਿੰਨੇ ਵਾਰੀ ਗਿਆ?
ਕੱਲ ਐਸਐਚਓ ਸਾਹਿਬ ਗਏ ਮੌਕੇ ਤੇ, ਉਹ ਘਰ ਹੀ ਨਹੀਂ ਸੀ।
ਕਿੰਨੇ ਵਾਰੀ ਗਏ ਤੁਹਾਡੇ ਕੋਲ? ਤੁਸੀਂ ਆਹ ਪੁਲਿਸ ਦੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ।
ਘਰ ਹੀ ਨਹੀਂ ਸੀ।
ਤੁਸੀਂ ਆਪ ਹੀ ਕਹਿ ਰਹੇ ਉਹਨਾਂ ਨੇ ਰਾਤ ਨੂੰ ਕਿੰਨੇ ਵਜੇ ਆਉਣਾ, ਮੈਂ ਕਿਹਾ ਮੈਨੂੰ ਬੁਲਾਓ।
ਨਹੀਂ, ਦੂਜੇ ਦੂਜੇ ਪਾਸੇ ਦੂਜੇ ਪਾਸੇ ਟ੍ਰੇਸ ਕਰਕੇ ਤੁਹਾਨੂੰ
ਯਾਰ ਮੈਂ ਏਦਾਂ ਕਰਨਾ ਕੀ ਹੋ ਜਾਊਗਾ?
ਉਹ ਵੀ ਦੱਸੋ ਨਾ ਭਾਬੀ, ਜਿਹੜਾ ਉਹ ਕਹਿੰਦੇ ਸੀਗੇ, ਕਹਿੰਦੇ ਤੁਸੀਂ ਆਪ ਹੀ ਲੱਗਦਾ ਆਪ ਹੀ ਚੋਰੀ ਕੀਤੀ ਹੈ।
ਸੁਣ ਕੇ ਜੋ ਕਹਿੰਦਾ।
ਤੁਸੀਂ ਆਪ ਹੀ ਕਿਹਾ, ਉਹਨਾਂ ਨੇ ਕਿਹਾ ਇਦਾਂ।
ਜਾ ਮੇਰਾ ਵੀਰ ਯਾਰ, ਅਸੀਂ
ਤੁਸੀਂ ਆ ਦੇ ਸਕਦੇ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਮੌਕੇ ਦਾ ਦੇ ਸਕਦੇ ਹੋ, 5 ਨੰਬਰ ਥਾਣੇ ਦਾ ਮਾਹੌਲ ਦੇ ਲਓ। ਆਪ ਹੀ ਚੋਰ ਲੱਭੇ, ਆਪ ਹੀ ਫੜਾਇਆ ਗਿਆ ਪ੍ਰਸ਼ਾਸਨ ਨੂੰ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਫੇਰ ਵੀ 4 ਤੋਲੇ ਦਾ ਸੋਨਾ ਦਾ ਗੋਲਡ ਕਹਿੰਦੇ ਕਿਹੜੇ ਘਰ ਚੋਰੀ ਹੋਈ ਹੋਵੇ, ਉਹਨੂੰ ਹੀ ਪਤਾ ਚੱਲਦਾ ਜਲੰਧਰ ਸ਼ਹਿਰ ਦੇ ਵਿੱਚ। ਇਹ ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ। ਮਾੜੀ ਮੋਟੀ ਚੋਰੀ ਨਹੀਂ ਹਰੀ, 4 ਲੱਖ ਦੀ ਚੋਰੀ। ਭਾਜੀ ਕੀ ਦੇ ਤੇ ਛੋਟੀ ਮੋਟੀ ਚੋਰੀ ਨਹੀਂ, 4 ਲੱਖ ਦੀ ਚੋਰੀ ਹਰੀ।
ਚੋਰੀ ਛੋਟੀ ਹੈ ਚਾਹੇ ਮੋਟੀ ਹੈ ਭਾਈ, ਚੋਰੀ ਤੇ ਚੋਰੀ ਹੈ। ਉਹਦੀ ਮਾਂ ਵੀ ਦੇਖੋ ਜੀ ਵਿੱਚ ਰਲੀ ਹੋਈ ਹੈ, ਮਾਂ ਵੀ ਮਹੱਲੇ ਵਾਲੇ ਕਹਿੰਦੇ ਚੋਰ ਹੈ, ਤੇ ਸਭ ਦੋਨੇ ਹੀ ਚੋਰ ਨੇ। ਪੁਲਿਸ ਵਾਲੇ ਨਹੀਂ ਮੰਨਣ ਦੇ ਭਾਜੀ।
ਭਈਆ ਕੀ ਇਹਦੀ?
ਭਾਜੀ ਦੇਖੋ, ਆਪਾਂ ਪੂਰੀ ਕਾਰਵਾਈ
ਤੁਹਾਨੂੰ ਦਿਖਾ ਰਿਹਾ ਮੀਡੀਆ ਤਸਵੀਰਾਂ ਦੇ ਉੱਤੇ ਜੀ।
ਦੀ ਜ਼ਿੰਮੇਵਾਰੀ ਤੇ ਛੱਡ ਦਿੱਤਾ, ਪੁਲਿਸ ਜਾਣੇ ਤੇ ਉਹਦਾ ਕੰਮ ਜਾਣੇ। ਸਾਨੂੰ ਆਪਣੇ ਪੈਸਿਆਂ ਨਾਲ ਮਤਲਬ ਭਾਜੀ, ਇਹਦਾ ਸੋਨਾ ਤੁਹਾਡਾ ਗੈਪ ਹੋਇਆ, ਸਾਨੂੰ ਮਿਲ ਜਾਏ।
ਇਹ ਮਹੱਲੇ ਵਾਲੇ ਆ ਬਾਕੀ?
ਇਹ ਮਹੱਲੇ ਵਾਲੇ ਆ ਭਾਜੀ।
ਸਾਰੇ ਮਹੱਲੇ ਵਾਲੇ ਹੀ ਆ। ਮੈਡਮ, ਤੁਸੀਂ ਮਹੱਲੇ ਵਿੱਚ ਹੀ ਰਹਿਣ ਵਾਲੇ ਹੋ? ਕੀ ਗੱਲ ਕੀ ਹੋਈ, ਪਤਾ ਕੁਛ? ਮਹੱਲੇ 'ਚ ਹੀ ਰਹਿਣ ਵਾਲੇ ਹੋ? ਕੀ ਕਿੰਨਾ ਕੁ ਝੂਠ, ਕਿੰਨਾ ਕੁ ਸੱਚ ਆ? ਦੇ ਲੋਕ ਅਗਲੇ 4 ਲੱਖ ਦਾ ਸੋਨਾ ਗਵਾਚਿਆ, ਚੋਰੀ ਹੋਈ ਆ, ਕੀ ਮਾਮਲਾ ਕੀ ਪੂਰਾ?
ਅਸੀਂ ਤਾਂ ਕੱਲ ਬਾਹਰ ਆਏ ਸੀ ਤੇ ਪਤਾ ਲੱਗਾ ਸਾਡੀ ਗਲੀ ਦੇ ਨਾਲ ਹੀ ਘਰ ਵੀ ਚੋਰੀ ਹੋਈ ਹੈ। ਬਸ ਇੰਨਾ ਕੁ ਸਾਨੂੰ ਪਤਾ।
ਲੇਕਿਨ ਗਵਾਂਢੀਆਂ ਉੱਤੇ ਇਲਜ਼ਾਮ ਲਾ ਰਿਹਾ ਪਿਛਲੇ ਘਰ ਉੱਤੇ, ਤੁਹਾਨੂੰ ਲੱਗਦਾ ਜੀ ਉਹ ਘਰ ਇੱਦਾਂ ਦਾ ਹੈ ਜਾਂ ਉਹ ਪਰਿਵਾਰ ਇੱਦਾਂ ਦਾ ਹੈ ਚੋਰੀ ਕਰਨ ਵਾਲਾ?
ਆਏ ਆ, ਫਿਲਹਾਲ ਸਾਨੂੰ ਪਤਾ ਨਹੀਂ
ਨਹੀਂ ਉਹਦੀ
ਕਹਿ ਰਿਹਾ ਕਿ ਸਾਰਾ ਮੋਰੀ ਉਹਨਾਂ ਨੇ ਹੋ ਕੇ ਕਰਵਾਇਆ ਕੰਮ।
ਨਹੀਂ, ਉਹ ਮੁੰਡੇ ਦੀ ਮਾਂ ਨੇ ਮੰਨਿਆ ਮੇਰੇ ਮੁੰਡੇ ਨੇ ਪਹਿਲਾਂ ਗਲਤੀਆਂ ਕੀਤੀ ਆ, ਚੋਰੀ ਕੀਤੀ। ਉਹਦੀ ਮਾਂ ਨੇ ਮੰਨਿਆ ਮੁੰਡੇ ਦੀ ਪਹਿਲਾਂ। ਉਹ ਕਹਿੰਦੇ ਮੇਰੇ ਬੇਟੇ ਨੇ ਪਹਿਲਾਂ ਚੋਰੀਆਂ ਕੀਤੀ ਆ।
ਹੁਣ ਤਾਂ ਮੈਨੂੰ ਕਹਿੰਦੇ ਪਤਾ ਨਹੀਂ।
ਉਹ ਨਵੇਂ ਆਏ ਆ। ਤੇ ਕੱਲ ਅਸੀਂ ਬਾਹਰ ਨਿਕਲੇ, ਪਤਾ ਲੱਗਾ।
ਕੀ ਆਪਣਾ ਮਕਾਨ ਰੈਂਟ ਤੇ ਉਹਨਾਂ ਦਾ?
ਉਹਨਾਂ ਦਾ ਸਰ ਪਤਾ ਨਹੀਂ, ਇੰਨਾ ਵੀ ਨਹੀਂ ਪਤਾ ਸਾਨੂੰ ਆਪਣਾ ਕਿ ਰੈਂਟ।
ਸੋ ਦੇਖ ਸਕਦੇ ਹੋ ਲਗਾਤਾਰ
ਦੇਖ ਸਕਦੇ ਹੋ ਵੱਡੀਆਂ ਤਸਵੀਰਾਂ ਦਿਖਾ Jalandhar Mail TV ਦੇ ਉੱਤੇ, ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ Jalandhar Mail TV ਦੇ ਉੱਤੇ। ਇਹ ਲਾਈਵ ਤਸਵੀਰਾਂ ਬਹੁਤ ਦੇਖ ਸਕਦੇ ਹੋ, ਵੱਡੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਏ Jalandhar Mail TV ਦੇ। ਇੱਕ ਚੋਰ ਨੂੰ ਲੈ ਕੇ ਇਹਨਾਂ ਦਾ ਕਹਿਣਾ ਯਾਰ ਆਪਾਂ ਆਪ ਹੀ ਫੜੇ, ਆਪ ਹੀ ਫੜਾਇਆ ਗਿਆ, ਦੇਖ ਸਕਦੇ ਹੋ। ਬਾਕੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ, ਇਹ ਪਰਿਵਾਰ ਦਾ ਕਹਿਣਾ ਦਾ। ਦੇਖ ਸਕਦੇ ਹੋ ਵੱਡੀਆਂ ਤਸਵੀਰਾਂ Jalandhar Mail TV ਦੇ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਦੇ। ਦੁਬਾਰਾ ਦੱਸ ਦਈਏ, ਦੇਖ ਸਕਦੇ ਹੋ, ਉਹ ਬੁਲਾਈਓ ਮੈਡਮ ਨੂੰ ਮਾੜਾ ਜਿਹਾ।
ਮੈਂ ਤਾਂ ਇੱਥੇ ਹੀ ਖੜਾ ਭਾਜੀ, ਇਹ ਤੁਹਾਡੇ ਸਾਹਮਣੇ ਹੈ।
ਇਹ ਵੱਡੀਆਂ ਤਸਵੀਰਾਂ ਦੇਖ ਸਕਦੇ ਹੋ, ਕੈਮਰੇ ਚੈੱਕ ਕਰਕੇ ਆਪ ਹੀ ਪ੍ਰਸ਼ਾਸਨ ਨੂੰ ਫੜਾਇਆ ਗਿਆ ਲੜਕੇ ਨੂੰ।
ਨਜ਼ਰ ਤੇ ਆ ਹੀ
ਉਹਨਾਂ ਦਾ ਕਹਿਣਾ, ਮੁੰਡੇ ਦੀ ਮਾਂ ਦਾ ਕਹਿਣਾ ਦਾ ਮੇਰਾ ਬੇਟਾ ਪਹਿਲਾਂ ਚੋਰੀਆਂ ਕਰਦਾ ਸੀ, ਹੁਣ ਤਾਂ ਪਤਾ ਨਹੀਂ ਕੀਤੀ ਨਹੀਂ ਕੀਤੀ। ਮੈਂ ਉਹਨੂੰ ਪੁੱਛਿਆ ਪਿਆਰ ਨਾਲ, ਪੁੱਤ ਦੱਸ ਦੇ, ਉਹ ਕਹਿੰਦਾ ਮੈਂ ਨਹੀਂ ਚੋਰੀ ਕੀਤੀ ਮਾਤਾ ਸ਼੍ਰੀ। ਫਿਰ ਵੀ ਸਾਡਾ ਚੈਨਲ ਕੋਈ ਚੀਜ਼ ਦੀ ਪੁਸ਼ਟੀ ਨਹੀਂ ਕਰਦਾ ਪਿਆ। ਵੱਡੇ ਸਵਾਲ ਇਹ ਵੀ ਆ, ਇਹ ਪ੍ਰਸ਼ਾਸਨ ਦਾ ਕੰਮ ਸੀ ਕਿ ਉਹਨਾਂ ਨੇ ਆਪ ਕੈਮਰੇ ਕਹਿੰਦੇ ਆਪਾਂ ਆਪ ਚੈੱਕ ਕੀਤੇ ਗਏ, ਆਪ ਹੀ ਫੜਾਇਆ ਗਿਆ ਸਾਰਾ ਕੁਝ। ਦੇਖ ਸਕਦੇ ਵੱਡੀਆਂ ਤਸਵੀਰਾਂ Jalandhar Mail TV ਤੇ, ਬਣੇ ਰਹੋ ਸਾਡੇ ਚੈਨਲ ਨਾਲ। ਕਹਿੰਦੇ ਕਾ ਚੋਰੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਮੈਡਮ, ਉਹਨਾਂ ਨੂੰ ਬੁਲਾਈਓ ਮੈਡਮ ਨੂੰ। ਇਹ ਵੱਡੀਆਂ ਤਸਵੀਰਾਂ ਦੁਕਾਨ ਦੀ ਕੋਸ਼ਿਸ਼ ਕਰਦੇ, 4 ਲੱਖ ਰੁਪਏ ਚੋਰੀ ਮਾੜੀ ਮੋਟੀ ਗੱਲ ਨਹੀਂ ਇਹਦੀ। ਇਹ ਕੱਲ ਦਾ ਮਾਮਲਾ ਸੀ, ਬੱਸੀ ਸ਼ੇਖ ਗੁਰੂ ਘਰ ਦੀ ਗਲੀ ਦੇ ਅੰਦਰ ਪੈਂਦਾ, ਗੁਰਦੁਆਰੇ ਸਾਹਿਬ ਦੀ ਗਲੀ ਦੇ ਅੰਦਰ ਜਾ ਕੇ ਨੁੱਕਰ ਦੇ ਵਿੱਚ ਕਿਹਦਾ ਮਕਾਨ ਵਾਲਾ, ਨੁੱਕਰ ਦੇ ਵਿੱਚ ਮਕਾਨ ਵਾਲਾ ਦੇਖ ਸਕਦੇ ਹੋ, ਉਹਨਾਂ ਦਾ ਕਹਿਣਾ ਸੀ ਇਹ। ਬਹੁਤ ਧੰਨਵਾਦ ਜੀ, ਸਾਡੇ ਚੈਨਲ ਨਾਲ ਜੁੜੇ ਰਹਿਣ ਦਾ Jalandhar Mail TV ਨਾਲ। ਕੋਈ ਨਵੀਂ ਅਪਡੇਟ ਉਹ ਵੀ ਲਾਈਵ ਹੋ ਕੇ ਦੱਸਾਂਗੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ Jalandhar Mail TV ਨਾਲ ਵੱਧ ਤੋਂ ਵੱਧ।
Jalandhar Mail TV ਨਾਲ ਜੁੜੇ ਰਹਿਣ ਲਈ ਆਪ ਸਭ ਦਾ, Jalandhar Mail TV ਨੂੰ ਵੱਧ ਤੋਂ ਵੱਧ ਫੋਲੋ ਕਰੋ। ਨਵੀਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜਰੂਰ ਕਰੋ। ਸਾਡਾ YouTube ਦੇ ਉੱਤੇ ਵੀ ਚੈਨਲ ਹੈ ਤੇ Instagram ਦੇ ਉੱਤੇ ਵੀ ਚੈਨਲ ਹੈ Jalandhar Mail TV ਦੇ ਨਾਮ ਦਾ। ਕਮੈਂਟ ਕਰਕੇ ਆਪਣੇ ਰਾਏ ਜਰੂਰ ਦਿਓ। ਜਿਹੜੀ ਖਬਰ ਤੁਸੀਂ ਹੁਣ ਦੇਖੀ ਹੈ, ਤੁਹਾਨੂੰ ਕੌਣ ਸਹੀ ਲੱਗਦਾ, ਕੌਣ ਸਹੀ ਲੱਗਦਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਫੋਲੋ ਕਰੋ ਜੀ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਪੱਤਰਕਾਰ ਰਾਹੁਲ ਧੀਰ।